ਆ ਵੀ ਟੁੱਟ ਗਿਆ ਪੈਸੇ ਤੇ ਸਿਮਰ ਜੂ ਇਹ ਨਹੀਂ, ਨਵਾਂ ਹੀ ਪਊਗਾ। ਰੇਟ ਲਿਖੋ ਅਠਾਈ ਹਜ਼ਾਰ ਦਾ ਹੈਗਾ, ਆਹ ਉਨੱਤੀ ਹਜ਼ਾਰ ਦੀ ਪੈ ਜਾਂਦਾ, ਬੱਤੀ ਹਜ਼ਾਰ ਦਾ। ਆਹ ਕੰਪਨੀ ਵੋਲਟਾਸ ਹੈਗੀ ਉਹਨਾਂ ਕੋਲ। ਹੋਰ ਕਿਹੜੀ ਦੂਜੀ ਕੰਪਨੀ ਕਿਹੜੀ ਆ? ਡਾਇਕਿਨ ਦਾ ਹੈਗਾ। ਇੱਕ ਹੁਣੀ ਹੁਣੀ ਨਵੀਂ ਚੀਜ਼ ਪਤਾ ਲੱਗੀ ਆ, ਇਹ ਨਾ ਏਸੀ ਵਾਲਾ ਕਸਟਮਰ ਕੇਅਰ 'ਚ ਫੋਨ ਕਰਨਾ ਪੈਂਦਾ ਤਾਂ ਚੱਲਦੇ ਆ। ਜੇ ਕਿਤੇ ਚੋਰੀ ਹੋ ਜਾਵੇ ਜਾਂ ਹੋਰ ਕੋਈ ਚੀਜ਼ ਹੋ ਜਾਵੇ, ਬੜਾ ਕੁਝ ਇਹਦੀ। ਹੁਣ ਕਿਆ ਚੀਜ਼ ਲੰਮਾ ਇਹ ਲੈ ਲੈਣ ਦੇ ਬਾਅਦ ਵਿੱਚ ਹਾਲੇ ਖਰਚਾ ਬਹੁਤ ਹੋਇਆ ਹੋਇਆ ਮੈਡਮ, ਹਾਲੇ ਇੰਨਾ ਨਹੀਂ, ਹਾਲੇ ਚਾਲੀ ਪੰਤਾਲੀ ਹਜ਼ਾਰ ਰੁਪਇਆ ਹਾਲੇ ਖੜ ਜਾਓ, ਹਾਲੇ ਖਰਚਾ।
ਨਹੀਂ, ਹੁਣ ਨਹੀਂ ਲੈਂਦੀ, ਵੈਸੇ ਚੈੱਕ ਕਰੀ ਆ ਮੈਂ ਤਾਂ।
ਠੀਕ ਹੈ ਭਾਈ, ਪਸੰਦ ਪਾਸ ਆ। ਮੈਂ ਥੋੜੀ ਸ਼ਰਟ ਖੁੱਲੀ ਖੁੱਲੀ ਆ। ਜਿਹੜੇ ਆਪਾਂ ਨੇ ਤਿੰਨ ਏਸੀ ਲੱਤੇ ਤੇ ਉਹ ਅੱਜ ਆਪਾਂ ਨੇ ਫਿੱਟ ਕਰਾ ਦੇਣੇ। ਬੰਦਾ ਆ ਰਿਹਾ ਉੱਥੇ, ਉਹ ਮਾਸੀ ਦੇ ਮੁੰਡੇ ਦੇ ਘਰਾਂ ਚਲੀ ਗਏ ਤੇ ਉੱਥੋਂ ਚੱਕ ਕੇ ਤੇ ਆਪਾਂ ਨੇ ਆਪਣੇ ਫਲੈਟ ਦੇ ਵਿੱਚ ਲਵਾ ਦੇਣੇ ਅੱਜ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਬੰਦਿਆਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਦਾ ਧੰਨਵਾਦ। ਤੇ ਵਿੱਚ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਆਏ, ਵਿੱਚ ਗੰਦੇ ਮੰਦੇ ਵਿੱਚ ਆਈ ਜਾਂ ਚਲੋ ਪੰਜੇ ਉਂਗਲਾਂ ਕਹਿੰਦੇ ਇੱਕ ਬਰਾਬਰ ਨਹੀਂ ਹੁੰਦੀਆਂ। ਇਹਦੇ ਵਿੱਚ ਇੱਕ ਘਰ 'ਚ ਪਰਿਵਾਰ 'ਚ ਬੰਦੇ ਤੁਹਾਨੂੰ ਪਤਾ ਹੀ ਆ, ਸਭ ਦੀ ਸੋਚ ਨਹੀਂ ਮਿਲਦੀ ਹੁੰਦੀ ਹੈਗੀ ਆ। ਵਿੱਚ ਬੜੇ ਸੋਹਣੇ ਕਮੈਂਟ ਆਏ, ਕਹਿੰਦੇ ਤੁਹਾਡੇ ਬਾਲੇ ਵਾਲੇ ਘਰ ਨੂੰ ਮਖੌਲ ਕਰਦੇ ਹੁੰਦੇ ਸੀ, ਜਿਹੜੇ ਇੱਧਰ ਆਪਣਾ ਪਿਆ ਹੋਇਆ ਇਹ ਘਰ ਨੂੰ ਮਖੌਲ ਕਰਦੇ ਹੁੰਦੇ ਸੀ, ਘਰ ਵੀ ਪਾ ਲਾ, ਘਰ ਵੀ ਪਾ ਲਾ। ਆਪਾਂ ਨੇ ਮੋਹਾਲੀ ਸਾਈਡ ਲੈ ਲਿਆ ਫਲੈਟ ਅਤੇ ਕਹਿੰਦੇ ਜਿੰਨੀ ਚਾਦਰ ਆ ਉਨੇ ਆਪਾਂ ਨੇ ਪੈਰ ਪਸਾਰੇ ਆ। ਇੱਕ ਵਾਰੀ ਢੱਡੇ ਵਾਲੇ ਬਾਬੇ ਨੇ ਗੱਲ ਸੁਣਾਈ ਸੀ, ਕਹਿੰਦਾ ਜਿੱਦਣ ਦੇ ਆਪਾਂ ਨਵੇਂ ਘਰ 'ਚ ਆਏ, ਕਹਿੰਦਾ ਨੀਂਦ ਨਹੀਂ ਆ ਰਹੀ ਹੈਗੀ। ਨੀਂਦ ਫਿਰ ਆਉਣੀ ਆਪਾਂ ਲੋਕਾਂ ਦੇਖ ਦਿਖਾ ਦੇਖ ਦਿਖਾਵੇ 'ਚ ਆ ਕੇ ਚੱਕ ਲੈਂਦੇ ਕੰਮ, ਕਰਜ਼ਾ ਚੱਕ ਲੈਂਦੇ ਆ ਅਤੇ ਘਰ ਪਾ ਲੈਂਦੇ। ਹੁਣ ਮੇਰੀ ਵੀ ਉਹਦੀ ਕਿਸ਼ਤ ਸਤਾਈ ਅਠਾਈ ਹਜ਼ਾਰ ਮਹੀਨੇ ਦੀ ਜਾਂਦੀ ਆ ਅਤੇ ਇੰਨੀ ਕੁ ਆਪਾਂ 'ਚ ਕਲਾ ਹੈਗੀ, ਜੇ ਰੱਬ ਨਾ ਕਰੇ ਕੋਈ ਵੀ ਚੀਜ਼ ਬੰਦ, ਆਪਾਂ ਹੱਥੀਂ ਮਿਹਨਤ ਕਰਕੇ, ਸ਼ੇਫ ਦਾ ਕੰਮ ਕਰਕੇ, ਕੁਕਿੰਗ ਦਾ ਕੰਮ ਕਰਕੇ ਆਪਾਂ ਪੈਸੇ ਬਣਾ ਸਕਦੇ ਹਾਂ। ਉਨੇ ਕੁ ਪੈਰ ਪਸਾਰੇ। ਹੁਣ ਮੈਨੂੰ ਕਹਿ ਰਹੇ ਸੇ ਤੂੰ ਵਿਲਾ ਲੈ ਲੈ ਡੇਢ ਕਰੋੜ ਵਾਲਾ ਲੈ ਲੈ, ਮੈਂ ਕਿਹਾ ਨਾ, ਆਪਾਂ ਨੂੰ ਇਹ ਜਿੰਨਾ ਆਪਾਂ ਨੂੰ ਮਿਲਿਆ ਚੌਂਹਠ ਚੌਂਹਠ ਪੈਂਹਠ ਲੱਖ ਦਾ ਆਪਣਾ ਠੀਕ ਹੈ ਇੰਨਾ ਕੁ। ਹੁਣ ਉਹਦੀ ਕੀਮਤ ਵਧੀਆ ਅਤੇ ਹੌਲੀ ਹੌਲੀ ਵੱਧ ਰਹੀ ਹੈ। ਥੋੜ੍ਹੇ ਜਿਹੇ ਹੁਣ ਏ ਸੀ ਲਵਾ ਦੀ, ਹੋਰ ਹੌਲੀ ਹੌਲੀ ਡਿਵੈਲਪ ਕਰਾਂਗੇ। ਆਉਣ ਵਾਲੇ ਟਾਈਮ 'ਚ ਆਪਾਂ ਉੱਥੇ ਮੂਵ ਹੋਵਾਂਗੇ। ਹੁਣ ਤਾਂ ਉੱਥੇ ਕਿਰਾਏਦਾਰ ਰਹਿ ਰਹੇ ਆ, ਉਹਨਾਂ ਤੋਂ ਆਪਾਂ ਨੂੰ ਕਿਰਾਇਆ ਆ ਰਿਹਾ, ਆਪਣੀ ਕਿਸ਼ਤ ਉਤਰੀ ਰਹੀ, ਆਪਣਾ ਚੱਲੀ ਜਾ ਰਿਹਾ ਆਪਣਾ ਸਰਕਲ। ਪਰ ਜੋ ਆਪਣਾ ਘਰ ਪੁਰਾਣਾ ਸਾਡੇ ਬਾਪੂ ਨੇ ਬਹੁਤ ਮਿਹਨਤ ਨਾਲ ਬਣਾਇਆ ਦਾ ਘਰ ਇਹ, ਇਸ ਨੂੰ ਢਾਉਣ ਨੂੰ ਆਪਣਾ ਦਿਲ ਨਹੀਂ ਕਰਦਾ ਹੈਗਾ। ਬਹੁਤ ਵਾਰੀ ਮੈਂ ਕਿਹਾ ਹੈ, ਹੌਲੀ ਹੌਲੀ ਹੈ ਪਲਾਨ ਬਹੁਤ। ਇੱਕ ਪੱਖਾ ਗਲਤ ਆ ਗਿਆ ਤਾਂ ਇਹ ਵਟਾਉਣਾ ਹਲੇ, ਇਹ ਜਾ ਕੇ ਦੇਖਦੇ ਕੀ ਕਹਿੰਦੇ ਆ। ਰੱਖੀ ਮੈਂ ਜਰਾ ਚੱਲੀਏ ਤੇ ਮੈਂ ਵੀ ਚੱਲਿਆ, ਮੈਡਮ ਵੀ ਚੱਲੇ ਆ ਅਤੇ ਸਾਡੇ ਪਾਕਿਸਤਾਨ ਟੂਰ ਦੀ ਵੀ ਤਿਆਰੀ ਹੋ ਰਹੀ ਆ। ਆਪਾਂ ਨੇ ਕੁੜਤੇ ਪਜਾਮੇ ਦਿੱਤੇ ਅਤੇ ਉਹ ਵੀ ਲੈ ਕੇ ਆਉਣੇ ਆ। ਇੱਕ ਸੋਸ਼ਲ ਮੀਡੀਆ ਦਾ ਫਾਇਦਾ ਤਾਂ ਹੋ ਜਾਂਦਾ। ਇੱਕ ਵੀਰ ਨੇ ਵੀਡੀਓ ਦੇਖੀ, ਕਹਿੰਦਾ ਬਾਈ ਏ ਸੀ ਤੁਹਾਡੇ ਮੈਂ ਫਿੱਟ ਕਰੂੰਗਾ, ਕਹਿੰਦਾ ਤੁਸੀਂ ਆ ਜਾਓਗੇ ਆਪਾਂ ਕਰ ਦਾਂਗੇ ਫਿੱਟ। ਫਿਰ ਮੈਂ ਕੰਪਨੀ ਵਾਲਾ ਉਹਨਾਂ ਮੁੰਡਿਆਂ ਵਾਲਾ ਵੀ ਕਹਿੰਦਾ ਮੈਂ ਕੰਪਨੀ ਦੇ ਫਿੱਟ ਕਰਾ ਲੈਂਦਾ, ਕਹਿੰਦਾ ਉਹਨਾਂ ਨੇ ਵੀ ਸਾਡੇ ਕੋਲ ਭੇਜਣੇ ਤੁਹਾਨੂੰ, ਅਸੀਂ ਉਹ ਕਰ ਲੈਂਦੇ ਫਿੱਟ, ਉਹਨਾਂ ਦਾ ਸਾਡਾ ਕਮਿਸ਼ਨ ਹੁੰਦਾ, ਕੰਪਨੀ ਦਾ ਕੋਈ ਐਡਾ ਵੱਡਾ ਫਰਕ ਨਹੀਂ ਹੁੰਦਾ। ਕਹਿੰਦਾ ਵੀਰੇ ਕੋਈ ਚੱਕਰ ਨਹੀਂ, ਕਹਿੰਦਾ ਆਪ ਤਾਂ ਅਸੀਂ ਉਹ ਕਰ ਦਾਂਗੇ, ਕੋਈ ਚੱਕਰ ਨਹੀਂ ਹੈਗਾ ਕਹਿੰਦਾ।
ਕਹਿੰਦਾ ਗਾਰੰਟੀ ਤੁਹਾਨੂੰ ਏਸੀ ਦਿੱਤੀ ਹੋਈ, ਫਿੱਟ ਕਰਨ ਦੀ ਤਾਂ ਨਹੀਂ ਦਿੱਤੀ ਹੋਈ ਹੈਗੀ, ਫਿੱਟ ਤਾਂ ਜਿਹਦੇ ਮਰਜ਼ੀ ਤੁਸੀਂ ਕਰਾ ਲਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰੁਮਾਲ ਆ ਗਿਆ ਤੇ ਆਪਾਂ ਅੱਜ ਦੱਸਾਂਗੇ ਤੁਹਾਨੂੰ ਵੀ ਏਸੀ ਕਿੱਥੋਂ ਲਿੱਤੇ। ਤੁਹਾਡੇ ਵੀ ਕਮੈਂਟ ਆ ਰਹੇ ਤੇ ਭਾਜੀ ਤੁਸੀਂ ਕਿੱਥੋਂ ਲਿੱਤੇ ਆ। ਹਾਲੇ ਲੋਕੇਸ਼ਨ ਆਪਾਂ ਦੱਸਾਂਗੇ ਆਉਣ ਵਾਲੇ ਟਾਈਮ ਦੇ, ਜੇ ਆਪਾਂ ਨੇ ਫਲੈਟ ਕਿਹੜੀ ਜਗ੍ਹਾ ਲਿੱਤਾ। ਬਹੁਤ ਬੰਦੇ ਨੇ ਕਹਿੰਦੇ ਭਾਜੀ ਅਸੀਂ ਵੀ ਲੈਣਾ। ਹਾਲੇ ਥੋੜ੍ਹਾ ਜਿਹਾ ਨਾ ਸਾਡਾ ਜਿੱਥੇ ਅਸੀਂ ਫਲੈਟ ਲਿੱਤਾ ਉਹਨਾਂ ਨਾਲ ਥੋੜ੍ਹਾ ਜਿਹਾ ਕਦੋਂ ਸਾਡੇ ਮੋਟ ਮਟਾਵ ਚੱਲ ਰਹੇ ਆ। ਉਹ ਅੱਜ ਤੋਂ ਇੱਕ ਸਾਲ ਪਹਿਲਾਂ ਮੈਂ ਲੈ ਲਿਆ ਦਾ ਫਲੈਟ, ਉਸ ਟਾਈਮ ਦੇ ਮੇਰੇ ਕਿਸ਼ਤਾਂ ਪੈ ਰਹੀਆਂ ਤੀਆਂ। ਸਾਡੀ ਇਹ ਝਗੜਾ ਚੱਲ ਰਿਹਾ ਉਹਨਾਂ ਨਾਲ ਵੀ ਜਿਹੜੇ ਸਾਡੇ ਇੱਕ ਸਾਲ ਦੀਆਂ ਕਿਸ਼ਤਾਂ ਪਈਆਂ ਮੇਰੀ ਬੈਂਕ ਤੋਂ ਗਈਆਂ, ਵੀ ਅਸੀਂ ਤਾਂ ਰਹਿੰਦੇ ਤਾਂ ਹੈ ਨਹੀਂ ਤੇ ਵੀ ਸਾਡੇ ਉਹ ਕਿਸ਼ਤਾਂ ਦੇ ਦਿਓ ਜੇ ਮੈਂ ਤਾਂ ਦੱਸਾਂਗੇ। ਉਹਨਾਂ ਨੇ ਮੈਨੂੰ ਫੋਨ ਕਹਿੰਦਾ ਤੂੰ ਬਾਈ ਵੀਡੀਓ ਸਾਡਾ ਨੌ ਕਰਾਂ ਭਰਾ। ਮੈਂ ਕਿਹਾ ਨਾ, ਪਹਿਲਾਂ ਆਹ ਪੈਸੇ ਦਿਓ ਮੇਰੇ ਕਿਸ਼ਤਾਂ ਦੇ ਜਿੰਨੇ ਬਣਦੇ, ਡੇਢ ਦੋ ਲੱਖ ਰੁਪਏ ਬਣਦਾ ਨਾ, ਇਹ ਚਾਹੀਦੇ ਪਹਿਲਾਂ, ਫਿਰ ਦੱਸਾਂਗਾ ਮੈਂ ਕਿਹਾ। ਪਰ ਹੌਲੀ ਹੌਲੀ ਪਤਾ ਲੱਗੇ ਜਾਣਾ ਜਿੱਥੇ ਹੈ ਫਲੈਟਾਂ ਦੇ। ਜਿਹੜੇ ਜਿਹੜੇ ਬੰਦੇ ਨੂੰ ਉੱਧਰ ਖਰੜ ਸਾਈਡ ਤੋਂ ਉਹਨਾਂ ਦੇ ਕਮੈਂਟ ਆਏ ਹੋਏ ਵੀਡੀਓ ਥੱਲੇ, ਮੇਰੇ ਆਹ ਲੋਕੇਸ਼ਨ ਹੈ ਤੁਹਾਡੀ, ਦੱਸਾਂਗਾ ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਹੋ ਜਾਣਾ। ਅਸੀਂ ਉੱਥੇ ਆਇਆ ਤਾਂ ਲਾਡੀ ਭਾਜੀ ਨੇ ਲੱਤੇ, ਹਾਲੇ ਉਹਨਾਂ ਦੇ ਪੈਸੇ ਦੇਣੇ ਅਸੀਂ, ਉਹ ਪੈਸੇ ਕੱਟ ਕੇ ਦੇਵਾਂਗੇ ਉਹਨਾਂ ਨੂੰ ਕਿਸ਼ਤਾਂ ਵਾਲੇ। ਉਹ ਕਹਿੰਦੇ ਸਾਡਾ ਫਲੈਟ ਵਿਕਾ, ਤੁਸੀਂ ਉਹਨਾਂ ਵਿੱਚੋਂ ਕਰ ਲਿਓ। ਮੈਂ ਕਿਹਾ ਅਸੀਂ ਅਸੀਂ ਕੌਣ ਤੁਹਾਡਾ ਕਾਹਦੇ ਵਿਕਾਈਏ, ਵੀ ਤੁਸੀਂ ਹੁਣ ਫਿਰ ਤੋਂ ਕਮਿਸ਼ਨ ਹੋਊਗਾ ਤੁਹਾਡਾ, ਅਸੀਂ ਕਾਹਨੂੰ ਕਮਿਸ਼ਨ, ਰੱਬ ਨੇ ਸਾਨੂੰ ਪਹਿਲੀ ਬਥੇਰਾ, ਅਸੀਂ ਕਾਹਨੂੰ ਕਮਿਸ਼ਨ ਲਈਏ। ਮੈਂ ਕਿਹਾ ਚੱਲ ਵੀ ਚਲੋ ਜੀ ਚਲੋ ਫਿਰ। ਅਸੀਂ ਤਾਂ ਇਹ ਪਲਾਨ ਬਣਾਇਆ ਤਾਂ ਵੀ ਸੈਚਰਡੇ ਸੰਡੇ ਇੱਥੇ ਰਹੇ ਕਰਾਂਗੇ, ਬਾਕੀ ਜਿਹੜੇ ਪੰਜ ਦਿਨ ਉੱਥੇ ਰਹੇ ਕਰਾਂਗੇ। ਇਹ ਪਲਾਨ ਬਣਾ ਵੀ ਦੋ ਦਿਨ ਇੱਥੇ, ਬਾਕੀ ਪੰਜ ਦਿਨ ਉੱਥੇ। ਅੱਜ ਤੁਹਾਨੂੰ ਆਪਣਾ ਦਫ਼ਤਰ ਵੀ ਦਿਖਾਵਾਂਗੇ ਜਿਹੜਾ ਉੱਥੇ ਦਫ਼ਤਰ ਬਣਾਇਆ ਸੀ। ਆਉਣ ਵਾਲੇ ਟਾਈਮ ਮੈਂ ਜਿਹੜਾ ਅਗਲਾ ਕੰਮ ਸੋਚਿਆ ਹੋਇਆ, ਇੱਕ ਆਪਾਂ ਨੇ ਖਾਣੇ ਪੀਣੇ ਵਾਲਾ ਰੈਸਟੋਰੈਂਟ ਢਾਬਾ ਟਾਈਪ ਸ਼ੁਰੂ ਕਰਨਾ, ਇੱਕ ਟੂਰ ਐਂਡ ਟਰੈਵਲ ਦਾ ਕੰਮ ਸ਼ੁਰੂ ਕਰਨਾ। ਆਪਣਾ ਸੋਲਰ ਪੈਨਲ ਵਾਲਾ ਵੀ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨਾਲ ਵੀ ਡੀਲ ਚੱਲ ਰਹੀ ਸਾਡੀ ਡਿਸਟ੍ਰੀਬਿਊਟ, ਉਹ ਵੀ ਕੰਮ ਸ਼ੁਰੂ ਕਰਾਂਗੇ। ਕੰਮ ਬਹੁਤ ਸੋਚੇ ਹੋਏ ਆ, ਦੇਖੀ ਚਲੋ ਆਪਾਂ ਨੇ ਹੌਲੀ ਹੌਲੀ ਧਮਾਕੇ ਪਾਉਣੇ ਫਿਰ ਸਾਰੇ। ਲਿਆ ਵੀ ਇੱਧਰ ਬੈਠੇ ਨੇ ਜੀ, ਚੱਲੀਏ ਫਿਰ, ਚਲੋ ਜੀ ਫਿਰ।
ਹਾਂਜੀ। ਹਾਂਜੀ।
ਆਹ ਤੇਲ ਦਾ ਕਰ ਬਾਰੀ ਖੁੱਲੀ ਆ, ਬਾਰੀ ਤੋਂ ਕਰ ਰਿਹਾ ਹੈ।
ਹਾਂ, ਨਹੀਂ ਨਹੀਂ, ਬੈਲਟ, ਸੀਟ ਬੈਲਟ।
ਹਾਂ ਸੀਟ ਵਾਲੇ ਉਹ ਬਾਰੀ ਦਾ ਵੀ ਕਰ ਰਹੇ ਨਾ, ਬਾਰੀ ਜਿਹੜੀ ਕੱਲ ਤੂੰ ਕੱਲ੍ਹ ਵਾਲੀ ਵੀਡੀਓ ਦੇਖਿਆ ਨਾ, ਉਹ ਉਹਨਾਂ ਨੇ ਪਿੱਛੇ ਐਂ ਦੱਸ ਰਹੇ ਵਿੱਚ ਵੀ ਤੁਹਾਡੀ ਬਾਰੀ ਖੁੱਲੀ ਆ, ਉਹ ਪੂਰਾ ਪ੍ਰੋਪਰ ਲੋਕ ਲੱਗ ਨਹੀਂ ਰਿਹਾ ਹੈਗਾ। ਅੱਜ ਕੱਲ੍ਹ ਆਉਂਦੇ ਵਾਪਸੀ ਮੈਂ ਕਿਹਾ ਯਾਦ ਰੱਖੀ ਮਿਲ ਕੇ ਜਾਊਂਗਾ ਉਹਨੂੰ ਫਿਰ, ਵੀ ਉਹਨੇ ਕਿਆ ਕਹਿੰਦਾ ਵੀ ਆਰਡਰ ਕਰਤਾ ਕਿ ਨਹੀਂ ਕਰਤਾ, ਵੀ ਜਿਹੜੀ ਬਾਰੀ ਨਾ ਫਿਰ ਸਾਈਡ ਵਾਲੀ ਨਵੀਂ ਪੈਣੀ ਹੈ, ਕੱਲ੍ਹ ਲੱਗ ਗਈ ਥੋੜ੍ਹੀ ਜਿਹੀ। ਲਓ ਜੀ ਸਾਡਾ ਦਫ਼ਤਰ ਬਣ ਕੇ ਵੀ ਤਿਆਰ ਆ, ਦਿਖਾਉਂਦਾ ਤੁਹਾਨੂੰ ਦਫ਼ਤਰ ਅੰਦਰ ਤੇ। ਇੱਥੋਂ ਮੇਰਾ ਜਿਹੜਾ ਫਲੈਟ ਆ ਤਕਰੀਬਨ ਇੱਕ ਕਿਲੋਮੀਟਰ ਦੂਰ ਆ, ਇੱਥੋਂ ਦਿਖਦਾ ਫਲੈਟ ਮੇਰਾ, ਦਿਖਾਉਂਦਾ ਤੁਹਾਨੂੰ ਮੈਂ ਜ਼ੂਮ ਕਰਾ ਕੇ। ਪਹਿਲਾਂ ਦਫ਼ਤਰ ਸਾਡਾ ਉਹ ਹੁੰਦਾ ਸੀ ਉੱਧਰ, ਤੇ ਇੱਥੇ ਆਪਾਂ ਨੇ ਡੰਪ ਬਣਾ ਦੇਣਾ ਇੱਥੇ ਗੱਡੀ ਧੋਣੇ ਵਾਲਾ। ਚੱਲ ਵੀ ਆ ਦਿਖਾਵਾਂ ਤੁਹਾਨੂੰ, ਆ ਜਾਓ। ਲਓ ਜੀ ਇੱਥੇ ਅਸੀਂ ਵਰਕਰ ਰੱਖਿਆ ਹੋਇਆ, ਆਹ ਦਿਖਾਉਂਦਾ ਤੁਹਾਨੂੰ ਵਰਕਰ ਨੂੰ ਬੁਲਾਉਂਦਾ ਮੈਂ। ਅੰਦਰ ਸੌਂ ਗਿਆ ਹੈ, ਬੰਦੇ ਬਾਹਰ ਆਏ ਹੋਏ ਆ। ਆਹ ਪੂਰੀ ਲੋਕੇਸ਼ਨ ਬਣਾਤੀ ਇਹਨਾਂ, ਪੂਰਾ ਘੈਂਟ ਬਣਾਇਆ, ਏਸੀ ਲਵਾਤਾ। ਇਹ ਉਹ ਉਦੋਂ ਚਾਰ ਏਸੀ ਤੈਂ ਲੱਤਾ ਹੈਗਾ ਏਸੀ ਉੱਥੇ ਤੇ।
ਤਾਂ ਫੋਨ ਕਾਹਦੇ ਭਲਾ ਫਲਾਈਟ ਮੋਡ ਪਰ ਕਾਹਦੇ ਲਾਇਆ ਹੋਇਆ?
ਬੰਦ ਕਰਤਾ, ਸੁੱਚ ਆਫ ਕਰਤਾ।
ਅੱਛਾ, ਇੱਥੇ ਪੈਣ ਦਾ, ਇੱਧਰ ਰਸੋਈ ਹੈ, ਉੱਧਰ ਸਾਹਮਣੇ ਬਾਥਰੂਮ ਹੈ। ਇੱਥੋਂ ਪੂਰਾ ਸਾਰਾ ਹੈਂਡਲ ਕਰਾਂਗੇ ਦੇਖਣ ਦਾ ਇੱਧਰ ਨੂੰ। ਅੱਛਾ, ਪੂਰਾ ਚੱਕ ਕੇ ਦਿਖਾਊਗਾ। ਲੈ ਇੱਥੇ ਦੇਖੂਗਾ ਸਾਰਾ ਕੁਝ। ਇਹ ਕਾਲੇ ਸੀਸੇ ਆ, ਅਸੀਂ ਬਾਹਰ ਖੜੇ ਦਿਖਦੇ ਨਹੀਂ ਹੈ ਨਾ, ਅੰਦਰ ਖੜੇ ਦਿਖਦੇ ਨਹੀਂ ਹੈਗੇ। ਫਿਰ ਘਰ ਮਨਾ ਕਰਦੇ ਫੋਨ, ਉਹ ਵੀ ਬੰਦਾ ਆ ਗਿਆ ਜਿਹਨੇ ਏਸੀ ਫਿੱਟ ਕਰਨੇ ਆ।
ਹੂੰ। ਤੂੰ ਬਹਿ ਜਾ, ਚੱਲਦੇ ਆ।
ਹਾਂ, ਆ ਜਾਓ, ਉਤਰਿਓ ਥੱਲੇ, ਦਫ਼ਤਰ ਦੇਖ ਲਓ ਸਾਡਾ।
ਹਾਂਜੀ।
ਗੱਡੀ 'ਚ ਬੈਠੇ ਮੰਗ ਲਿਆ ਚੀਜ਼ਾਂ। ਕੋਕਾ ਕੋਲਾ ਕੋ ਕਿਆ ਪੀਣਾ?
ਮੈਂ ਉਹ ਪੀਂਦੀ।
ਉਹੀ ਪੀਣਾ ਦਾ ਵੀ ਠੀਕ ਹੈ। ਹੁਣ ਉਤਰੇ ਥੱਲੇ, ਕਰਤਾ ਤਿਆਰ।
ਮੈਨੂੰ ਆਦਾ ਵੀ ਕਹਾ ਹੈ ਨਹੀਂ ਮਿਲਣਾ।
ਨਾ, ਮੈਂ ਤਾਂ ਇੱਥੇ ਦਾ ਸੌਂ ਗਿਆ, ਮੈਂ ਸੁੱਚ ਆਫ ਕਰਤੇ ਫੋਨ ਸੀ।
ਸੌਂ ਕੇ ਅੰਦਰ ਵੜ ਗਿਆ ਮੈਂ। ਮੈਂ ਤਾਂ ਕੁਦ ਮੈਂ ਤਾਂ ਖੁਦ ਤੇਰਾ ਲੌਕ ਲੱਗਿਆ ਦੇਖ ਲਿਆ ਇੱਥੇ ਤੇ। ਜੇ ਮੈਂ ਲੌਕ ਲੱਗਾ ਨਾ ਮੈਂ ਖੜਕਾਤਾ, ਨਹੀਂ ਤਾਂ ਫਿਰ ਤੇਰਾ ਫੋਨ ਜੇ ਚੱਕਣਾ ਹੈਗਾ। ਉਧਰ ਸਾਹਮਣੇ ਉਹ ਦੂਜੇ ਬੰਦੇ ਨੂੰ ਹੱਕਾ ਮਾਰੀ ਜਾਂਦਾ ਮੈਂ।
ਹਾਂ
ਆਹ ਹੈ ਮੇਰਾ ਫਲੈਟ ਇੱਥੇ ਤੇ ਆਹ ਸਾਡਾ ਦਫ਼ਤਰ ਇੱਥੇ ਨੇੜੇ ਹੀ ਹੈ, ਦੂਰ ਨਹੀਂ ਹੈ।
ਪੇਪਰ ਲਵਾਤਾ ਨਹੀਂ ਕਾਲੇ
ਹੈਂ,
ਹਾਂ ਹਾਂ ਹਾਂ
ਅੰਦਰ ਵਧੀਆ।
ਤੇ ਪੇਪਰ ਵਧੀਆ ਲਵਾਤਾ ਇਹ। ਹੂੰ।
ਅੰਦਰ ਵੀ ਸੋਹਣਾ ਲੱਗਿਆ ਨਾਲ।
ਉਹ ਕਾਲੇ, ਆ ਤੈਨੂੰ ਚੀਜ਼ ਦਿਖਾਵਾਂ ਇੱਕ। ਮੈਂ ਕਿਹਾ ਆ ਜਾ, ਤੇਰੇ ਭਤੀਜੇ ਨੇ ਕਕਾਰਾ ਕਰਿਆ, ਦਿਖਾਵਾਂ, ਆ ਜਾ।
ਹਾਂ।
ਆ ਦੇਖ ਤਾਂ ਠੋਕਤੀ,
ਕਿੱਥੇ?
ਆ ਦੇਖ।
ਕਾਲੀ ਨੱਠ ਗਈ ਖੜੀ ਹੋ ਆਪੇ ਭੱਜ ਗਈ।
ਅੱਛਾ, ਚੱਲ ਕੋਈ ਤੇ ਨਹੀਂ, ਉਹਦਾ ਅੰਦਰ ਹੀ ਆ ਫਿਰ ਤਾਂ ਕਿਆ ਹੋਇਆ?
ਹਾਂ, ਐਦਾਂ ਗੱਡੀ ਖੜਾ ਪਿੱਛੇ ਸਾਲੀ, ਪਿੱਛੇ ਨੂੰ ਰੁੜਤੀ ਸਾਲੀ ਕੰਧ 'ਚ ਵੱਜੀ ਜਾ ਕੇ।
ਤਾਂ ਤੂੰ ਕਹਿੰਦਾ ਅੰਦਰ ਹੀ ਰਹਿ ਗਈ ਫਿਰ ਤਾਂ ਇਹਦਾ ਹੈ।
ਚਲੋ ਚੱਕ ਲਓ ਫਿਰ, ਏਸੀ 'ਚ ਆਇਆ ਬਸ, ਮੈਂ ਚੱਲਿਆ ਉੱਥੇ ਨੂੰ। ਆ ਜਾ, ਲੱਗਦੀ ਐਂ ਤਾਂ ਲੱਗ ਜਾਂਦੀ ਆ, ਨਵਾਂ ਹੀ ਪੈ ਜਾਣਾ ਸਾਰਾ ਇਹ।
ਨਹੀਂ, ਆ ਬੈੱਡ ਜਿਹਾ ਪਿਆ ਵਾ।
ਸੌਰੀ ਭਾਜੀ, ਲੇਟ ਹੋ ਗਿਆ ਮੈਂ ਥੋੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ।
ਹੋਰ ਸੁਣਾਓ?
ਠੀਕ ਹੈ ਬੇਟਾ ਮੇਰਾ ਜੀ।
ਅੱਛਾ ਬੇਟਾ, ਦੋਨੇ ਇਕੱਠੇ ਕੰਮ ਕਰਦੇ ਇਕੱਠੇ ਫਿਰ ਹੈਂ। ਮੈਂ ਆ ਰਿਹਾ ਪਿੱਛੇ ਏਸੀ ਲੈ ਕੇ ਆ ਰਿਹਾ।
ਠੀਕ ਠੀਕ ਭਾਜੀ, ਠੀਕ।
ਤੇ ਆਹ ਲਾਡੀ ਭਾਈ ਲੱਤ ਇੱਧਰ, ਆਹ ਇੱਥੇ ਇਹਦੇ ਵਿੱਚ ਵੀ ਲਾਉਣੇ ਆਪਾਂ ਨੇ ਏਸੀ, ਥੋਤੇ ਲਵਾਵਾਂਗੇ।
ਓਕੇ ਓਕੇ,
ਇੱਕ ਉਹ ਉਧਰ ਬਿੱਲਾ, ਉਹਦੇ ਵਿੱਚ ਵੀ ਆਪਾਂ ਥੋਤੇ ਲਵਾਵਾਂਗੇ।
ਕੋਈ ਗੱਲ ਨਹੀਂ ਭਾਜੀ।
ਤੇ ਇੱਕ ਦਿਨ ਜਿਹਦੇ ਨਾਲ ਹੁਣ ਰਜਿਸਟਰੀ ਹੋ ਜਾਣੀ ਆਪਣੀ।
ਠੀਕ ਹੈ, ਠੀਕ ਹੈ ਜੀ।
ਆਹ ਲੱਤੇ 'ਚ ਤਿੰਨ ਏਸੀ ਆ ਵੋਲਟਾਸ ਦੇ ਜੀ। ਹਾਂ, ਇਹ ਹੁਣ ਤੁਹਾਨੂੰ ਪਤਾ ਹੋਣਾ ਜੀ ਕੋਪਰ ਕਿਆ ਹੁੰਦਾ। ਭਾਜੀ ਕਹਿੰਦੇ ਜਿਹੜੇ ਕੋਪਰ ਦੇ ਕਿਆ ਕਹਿੰਦੇ ਭਾਜੀ ਪਹਿਲਾਂ ਤੁਸੀਂ ਕੋਪਰ ਦੀ ਉਹ ਡੌਟ ਦੀ ਉਹ ਹੋਵੇ ਬੈਸਟ ਉਹ ਹੈ।
ਕੋਪਰ ਕੋਪਰ ਕੋਇਲ ਹੁੰਦੀ ਹੈ ਜੀ ਆਊਟਡੋਰ ਦੀ। ਹਾਂਜੀ, ਸਭ ਤੋਂ ਬੈਸਟ ਆ। ਹਾਂਜੀ, ਇੱਕ ਐਲੂਮੀਨੀਅਮ ਦਾ ਹੁੰਦਾ, ਉਹ ਜਿਹੜਾ ਉਹਦੀ ਲਾਈਫ ਬਹੁਤ ਘੱਟ ਹੁੰਦੀ ਆ, ਦੋ ਤਿੰਨ ਸਾਲ ਬਾਅਦ ਉਹਨੇ ਰਿਪੇਅਰ ਮੰਗਣੀ ਮੰਗਣੀ, ਚਾਹੇ ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ।
ਅੱਛਾ,
ਔਰ ਜਿਹੜਾ ਕੋਪਰ ਦਾ ਹੋਵੇਗਾ, ਕੋਪਰ ਦਾ ਤਾਂ ਦਸ ਪੰਦਰਾਂ ਸਾਲ ਦੀ ਲੋੜ ਹੀ ਨਹੀਂ ਪੈਂਦੀ ਵੈਸੇ।
ਉਹ ਦੇਖ ਲਓ ਜੀ, ਨਹੀਂ ਫਿਰ ਬਟਾ ਲਿਆਉਂਦੇ ਜਾ ਕੇ ਫਿਰ ਚੈੱਕ ਕਰ ਲਿਓ ਫਿਰ, ਦੇਖ ਲੈਂਦੇ ਜੇ ਫਿਰ।
ਹਾਂਜੀ, ਕੋਈ ਗੱਲ ਨਹੀਂ, ਚੈੱਕ ਕਰ ਲੈਣੇ ਜੀ।
ਭਾਜੀ ਕਹਿੰਦੇ ਉਹ ਆ ਵੀ ਅਵਤਾਰ ਸਿਆਂ, ਆ ਜਾ ਆ ਜਾ ਆ ਜਾ ਭਾਈ ਆ ਜਾ। ਹੁਣ ਚੈੱਕ ਕਰਦੇ ਆ, ਮਹਾਰਾਜ ਸੁੱਖ ਰੱਖੇ ਉਹੀ ਹੋਵੇ।
ਕਟਰ ਕੱਢ ਲਈ, ਲਿਆਵਾਂ ਕਟਰ ਕੱਢ ਕੇ।
ਕੋਪਰ ਹੀ ਕੋਪਰ ਕੋਪਰ ਹੈ ਜੀ।
ਕੋਪਰ।
ਹਾਂਜੀ ਹਾਂਜੀ ਹਾਂਜੀ
ਚਲੋ ਪਾਰਟੀ ਹੋ ਗਈ ਭਾਜੀ ਫਿਰ। ਹੂੰ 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 ਬਸ ਠੀਕ ਹੈ ਇਹ।
ਹਾਂਜੀ। ਤੇ ਇਹ ਜਿਹੜੀਆਂ ਨਾ ਪਾਈਪਾਂ ਆਪਣੀਆਂ ਫਿਟਿੰਗ ਵਾਲੀਆਂ, ਇਹ ਵਾਪਸ ਹੋ ਜਾਣਗੀਆਂ।
ਇਹ ਅੱਛਾ, ਇਹਨਾਂ ਦੇ ਪੈਸੇ ਮਿਲ ਜਾਣਗੇ ਆਪਾਂ ਨੂੰ।
ਹਾਂਜੀ, ਇਹਦਾ ਇੱਕ ਇੱਕ ਦਾ ਹਜ਼ਾਰ ਬਾਰਾਂ ਸੌ ਰੁਪਈਆ ਵਾਪਸ ਦੇਣਗੇ ਇੱਕ ਦਾ।
ਅੱਛਾ, ਇੱਕ ਦਾ ਇਹ ਤਾਂ ਫਿਰ ਗੱਲੇ ਬਣ ਗਈ ਫਿਰ।
ਹਾਂਜੀ ਹਾਂਜੀ ਹਾਂਜੀ। ਇਹ ਤਿੰਨਾਂ 'ਚ ਨਿਕਲਣਗੇ।
ਤਿੰਨਾਂ ਚ ਬਸ ਠੀਕ ਹੈ ਉਹ, ਬਸ ਠੀਕ।
ਹਾਂ, ਤਿੰਨੇ ਵਾਪਸ ਹੋ ਜਾਣਗੇ। ਦੁਕਾਨਦਾਰ ਨੂੰ ਕਹਿ ਦਿਓ ਵੀ ਇਹੀ ਵਾਪਸ ਕਰੂੰਗਾ।
ਜੇ ਤਾਂ ਅੰਡਰਗਰਾਉਂਡ ਫਿਟਿੰਗ ਹੋਈ ਹੈ ਨਾ, ਫਿਰ ਤਾਂ ਹੋ ਜੂਗੀ।
ਹਾਂ, ਅੰਡਰਗਰਾਉਂਡ ਦੇ ਵਿੱਚ ਇਹ ਇਹ ਹੁੰਦੀ ਆਊਟਡੋਰ ਵਾਸਤੇ, ਅਹ ਜਿਹੜੇ ਅੰਡਰਗਰਾਉਂਡ ਜਿੰਨੀ ਫਿਟਿੰਗ ਆ ਉਹਨੂੰ ਲੋੜ ਨਹੀਂ ਪੈਂਦੀ।
ਅੰਡਰਗਰਾਉਂਡ ਸਾਰੇ ਅੰਡਰਗਰਾਉਂਡ ਤੋਂ ਧਰਤੀ ਉਹਦੇ ਵਿੱਚ।
ਹਾਂਜੀ ਹਾਂਜੀ।
ਚੱਲ ਦੇਖ ਲੈ, ਉਹ ਅਵਤਾਰ ਅੰਦਰ ਆ, ਚੱਲੀਏ ਅੰਦਰ ਚੱਲਦੇ ਹਾਂ।
ਤਕਰੀਬਨ ਕਿਉਂ ਫਲੈਟ ਦੇ ਵਿੱਚ ਸਾਰੀ ਅੰਡਰਗਰਾਉਂਡ ਫਿਟਿੰਗ ਹੋਈ ਹੁੰਦੀ ਪਹਿਲੇ।
ਹੂੰ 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 ਆ ਚੱਲੀਏ,
ਇਹ ਇਹ ਵਾਪਸ ਹੋਣਗੇ, ਦੁਕਾਨਦਾਰਾਂ ਨੂੰ ਤੁਹਾਨੂੰ ਕਰਨੇ ਪੈਣਗੇ।
ਰੱਖ ਲੈ ਵਿੱਚ। ਮੈਂ ਕਿਹਾ ਚੱਲ ਚੱਲ ਦੇਖ ਕੇ ਜਾ ਕੇ ਆ ਜਾਓ। ਕਿੱਦਾਂ ਲੱਗਿਆ? ਮੈਂ ਕਿਹਾ ਛੋਟਾ ਹਾਥੀ ਚਲਾ ਕੇ ਫਿਰ
ਹੋਰ ਤਾਂ ਥਾਰ ਹੋਰ ਤਰ੍ਹਾਂ ਲੱਗਦੀ ਹੈ।
ਹੈਂ
ਥਾਰ ਹੋਰ ਤਰ੍ਹਾਂ ਲੱਗ ਰਹੀ ਹੈ।
ਥਾਰ ਹੋਰ ਤਰ੍ਹਾਂ ਦੀ ਲੱਗਦੀ ਆ ਇਹ।
ਉੱਪਰ ਬੈਠੇ ਖਾ ਉੱਪਰ ਬੈਠੇ ਖਾਸਾ ਇਹ ਤਾਂ।
ਹੈਂ ਜ਼ਿਆਦਾ ਉੱਚੀ ਹੈ ਇਹ। ਇਹ ਵੀ ਆਪਣਾ ਹੀ ਹੈ ਜੀ ਇਹ।
ਓਕੇ ਓਕੇ।
ਇਹ ਛੋਟੇ ਕੰਮ ਵਾਸਤੇ ਜਦ ਮਿੱਟੀ ਮੁੱਟੀ ਸਿੱਟਣ ਵਾਸਤੇ ਕਾਲੇ ਦਾ ਇਹ ਕੋਈ ਸ਼ਹਿਰ ਸ਼ੂਰ ਚ ਥੋੜੀ ਮਿੱਟੀ ਲੈ ਕੇ ਜਾਣੀ ਹੁੰਦੀ ਹੈ।
ਹਾਂਜੀ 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 ਹਾਂਜੀ। ਗਲੀ ਗਲੀ ਮੁਹੱਲੇ 'ਚ ਜਾਣਾ ਹੁੰਦਾ ਜਿਹਨੇ।
ਚੱਕਮਾ ਚੱਕਮਾ ਹੀ ਜਿਹਦੇ ਪਿੱਛੇ ਪਲਟੀ ਕਰ ਦਿੰਦੇ ਆ ਲਿਫਟ ਵਾਲਾ।
ਲਿਫਟ ਵਾਲਾ।
ਹਾਂ, ਲੱਗਣਾ ਆਪਣਾ ਭਾਜੀ ਇਹ।
ਓਕੇ।
ਇਹ ਆਪਾਂ ਇੱਥੇ ਬਾਅਦ ਚ ਲਾਉਣਾ, ਇਹ ਤਿੰਨੇ ਰੂਮਾਂ ਚ ਲਾਉਣੇ ਆਪਾਂ ਨੇ।
ਬੈਡਰੂਮਾਂ 'ਚ ਲਗਾ ਰਹੇ ਤਿੰਨੇ।
ਠੀਕ ਹੈ ਜੀ, ਠੀਕ ਹੈ।
ਇਹ
ਜਾਈਏ ਅੰਦਰ।
ਇਵਾਂ ਜਾਇਆ ਉਰੇ।
ਇੱਧਰ ਜਾਇਓ, ਉਹ ਲੱਗੂਗਾ ਸਾਹਮਣੇ ਭਾਜੀ ਆ।
ਠੀਕ ਹੈ।
ਇਹਦੀ ਸਪਲਾਈ ਆ ਹੋਊਗੀ ਥੱਲੇ ਨਾ ਭਾਜੀ ਆ।
ਉਹ ਠੀਕ ਹੈ।
ਲੈ ਵੀ ਲਾਈਟਾਂ ਵਾਲਤੀਆਂ।
ਬਿਲਕੁਲ ਨਾਲ ਆ ਨਾ।
ਹਾਂ ਹਾਂ ਹਾਂ, ਲੱਗ ਜਾਣਾ ਉੱਥੇ ਸਾਹਮਣੇ ਲੱਗ ਜੂਗਾ। ਹੂੰ ਹੂੰ ਹੂੰ। ਹੁਣ ਪ੍ਰੋਬਲਮ ਇੱਕ ਭਾਈ ਉਹ ਲਾਈਟ ਨਹੀਂ ਹੈਗੀ।
ਹਾਂਜੀ ਹਾਂਜੀ।
ਹੁਣ ਸਾਡੇ ਤਾਂ ਸਾਨੂੰ ਇਨਵੇਟਰ ਲਵਾਇਆ ਫਿਰ ਇਹਨਾਂ ਨੂੰ ਸਾਰੇ ਕਮਰੇ ਦੇ ਵਿੱਚ ਹੁਣ।
ਓਕੇ ਓਕੇ।
ਹਾਂ, ਮੈਂ ਕਿਹਾ ਦੇਖ ਲਓ ਤੁਸੀਂ, ਕੋਈ ਕਮੀ ਪੇਸ਼ੀ ਦੇਖ ਲਓ। ਸੋਹਣਾ ਸਾਫ ਸੁਥਰਾ ਰੱਖਿਆ ਉਹਨਾਂ ਨੇ। ਐਂ ਤਾਂ ਮੁੰਡੇ ਠੀਕ ਆ, ਪੱਖਾ ਚੱਲਦਾ ਬਾਹਰ ਬਾਹਰ ਨਿਕਲਣੇ ਨੂੰ। ਇੱਕ ਇਹਦੇ ਪਿੱਛੇ ਪੜਦਾ ਹੋਰ ਲੱਗੂਗਾ ਮੇਰੇ ਖਿਆਲ 'ਚ ਨਾ, ਵੀ ਹਾਲੇ ਸੇਕ ਬਹੁਤ ਆ ਰਿਹਾ ਅੰਦਰ ਹੈ ਨਾ ਹੈ ਸਾਈਡ ਤੇ। ਦੇਖੋ ਭਾਈ, ਠੀਕ ਹੈ ਨਾ? ਪਸੰਦ ਆ ਤੁਹਾਡੇ?
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਮੁਬਾਰਕਾਂ ਭਾਬੀ ਸਾਰੇ ਪਰਿਵਾਰ ਨੂੰ ਜੀ।
ਹਾਂ, ਤੁਹਾਨੂੰ ਵੀ ਦਵਾ ਦਿੰਦੇ ਇੱਕ ਇੱਥੇ ਹੀ ਹੁਣ। ਲਓ ਜੀ, ਅਸੀਂ ਉੱਪਰ ਆ ਗਏ। ਆ ਸਾਡੇ ਟੈਂਕੀਆਂ ਰੱਖੀਆਂ ਹੋਈਆਂ ਇੱਧਰ। ਸਾਡਾ ਸਾਹਮਣੇ ਗੁਆਂਢੀ ਜਿਹਦੇ ਨਾਲ ਸਾਡੀ ਰਜਿਸਟਰੀ ਇਕੱਠੀ ਹੋਈ ਸੀ, ਲੰਘ ਗਿਆ ਅੰਦਰ, ਅੰਦਰ ਚਲੇ ਗਿਆ ਹੈ, ਥੱਲੇ ਆ ਰਿਹਾ, ਮਤਲਬ ਕਿ ਉਹ ਥੱਲੇ ਨੂੰ ਉਤਰਿਆ ਇੱਧਰ, ਮਿਲਦੇ ਇਹਨੂੰ ਵੀ। ਸਾਡੀ ਦੋ ਉਹ ਸਾਹਮਣੇ ਵਾਲੀ ਸਾਡੀ ਰਜਿਸਟਰੀ ਇਕੱਠੀ ਹੋਈ ਸੀ। ਏਸੀ ਲੱਗ ਵੀ ਗਏ ਆ ਤੇ ਇੱਕ ਨੇ ਆਹ ਲਵਾਤਾ ਇੱਧਰ ਆਹ। ਇਹ ਕੋ ਧਰਤੀ ਧੁਰਤੀ ਇਹਨੇ ਫਿੱਟ ਕਰਨਾ ਪੈਂਦਾ, ਇੱਦਾਂ ਹੀ ਰੱਖੋ ਜਿੰਦੇ ਤਾਂ।
ਇੱਦਾਂ ਹੀ ਹੁੰਦਾ ਜੀ। ਹਾਂਜੀ, ਸਟੈਂਡ ਬਣ ਜਾ ਸਟੈਂਡ ਮਿਲ ਜਾਂਦਾ ਜੀ।
ਸਟੈਂਡ ਹੋਏਗੇ ਸਟੈਂਡ।
ਅੱਛਾ, ਇਹ ਸਟੈਂਡ ਲਿਆਉਣਾ ਪੈਣਾ ਕਿ ਹੁੰਦਾ ਵਿੱਚ ਉਹਦਾ?
ਹਾਂਜੀ, ਸਟੈਂਡ ਇਹ ਲਿਆਉਣਾ ਪੈਂਦਾ ਜੀ, ਨਾਲ ਨਹੀਂ ਮਿਲਦਾ ਜੀ, ਇਹ ਲੈਣਾ ਪੈਂਦਾ ਜੀ।
ਅੱਛਾ, ਲੋ ਜੀ, ਰੂਮ 'ਚ ਰੱਖਤੇ ਅਸੀਂ। ਹਾਲੇ ਲਾਈਟ ਹੈ ਨਹੀਂ, ਲਾ ਲਓ ਇਨਵੇਟਰ ਨੂੰ ਮੋਟਰ ਕੋਈ
ਇਨਵਰਟਰ ਲੱਗਿਆ ਵਾ ਜੀ।
ਨਾ, ਦੂਜਾ ਜਨਰੇਟਰ ਤੇ ਕਿੱਧਰ ਲਾਇਆ, ਕਿੱਧਰ ਲਾਇਆ ਇਨਵੇਟਰ ਆਪਣਾ?
ਜਨਰੇਟਰ ਲਵਾਉਂਦੇ ਆ। ਹਾਂਜੀ, ਉਹ ਦੇਖੋ।
ਅੱਛਾ, ਇੱਧਰ ਸਾਈਡ ਪਰ ਲਾ ਦਿੱਤਾ ਯਾਰ। ਨਹੀਂ ਯਾਰ, ਮੈਂ ਤਾਂ ਫਿਰ ਉੱਪਰ ਹੀ ਲਵਾਉਂਗਾ ਇਹਨੂੰ ਯਾਰ, ਮੈਂ ਨਹੀਂ ਇੱਥੇ।
ਕੋਈ ਨਹੀਂ, ਬਾਅਦ ਮਾ ਦੇਖ ਲੈਂਗੇ, ਹਲੀ ਤਾਂ ਇਤਰਾਜ਼ ਹੈ ਨਹੀਂ ਕੋਈ।
ਹਾਂ, ਇਤਰਾਜ਼ ਹੈ ਨਹੀਂ, ਇੱਥੇ ਨਹੀਂ ਰਖਾਉਣਾ। ਇਹਦੀ ਜਗ੍ਹਾ ਵੈਸੇ ਉੱਪਰ ਬਣੀ ਹੋਈ ਆ, ਉੱਥੇ ਰਖਾਵਾਂਗੇ ਇਹਨੂੰ।
ਕੋਈ ਨਹੀਂ, ਕੋਈ ਨਹੀਂ।
ਹਾਂ, ਚੱਲ ਵੀ ਚੱਲ। ਹੁਣ ਲਾਈਟ ਜੇ ਨਹੀਂ ਤਾਂ ਫਿੱਟ ਕਰ ਦੇਣੇ ਤੇ ਵੀਰ ਹੁਣੀ ਭਾਰਾ ਚੱਕ। ਲਓ ਭਾਈ, ਲਾਈਟ ਆ ਹੀ ਗਈ ਤੇ ਕਰਦੇ ਕੰਮ ਸ਼ੁਰੂ ਫਿਰ।
ਬੈਠੋ ਜੀ, ਉੱਪਰ ਲਾਈਟ ਆ ਗਈ ਹੈ।
ਨਹੀਂ ਕੋਈ ਨਹੀਂ, ਮੈਂ ਗੁਆਂਢੀ ਨੂੰ ਪੁੱਛਦਾ। ਕਾਫੀ ਸਮਾਨ ਹੁੰਦਾ ਤੁਹਾਡਾ ਹੀ ਭਾਜੀ ਫਿਰ, ਹੈਂ?
ਸਮਾਨ ਸਾਰਾ ਹੀ ਮੇਰੇ ਕੋਲ ਵੈਲਡਿੰਗ ਦਾ ਸਮਾਨ ਵਿੱਚ ਵੀ ਹੈਗਾ।
ਅੱਛਾ,
ਹਾਂਜੀ, ਕੋਈ ਵੀ ਪ੍ਰੋਜੈਕਟ ਮਿਲ ਗਿਆ, ਸ਼ੁਰੂ ਕਰ ਲੈਣਾ।
ਹਾਂ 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 ਹਾਂ। ਉਹ ਭਾਈ ਇੰਨਾ ਸਮਾਨ ਏਸੀ ਫਿੱਟ ਕਰਨ ਦਾ ਸਾਰਾ ਕੁਝ ਇਹ।
ਲੈਵਲ ਹੈ ਹਾਂਜੀ ਨਵਾਂ ਉੱਪਰ ਆ ਪਿਆ।
ਭਾਜੀ ਹੁਣੀ ਦੱਸ ਰਹੇ ਵੀ ਇੱਕ ਏਸੀ ਨੂੰ ਫਿੱਟ ਕਰਨ ਨੂੰ ਦੋ ਘੰਟੇ ਲੱਗ ਜਾਂਦੇ ਆ, ਦੋ ਤੋਂ ਤਿੰਨ ਘੰਟੇ ਲੱਗ ਜਾਂਦੇ ਫਿੱਟ ਕਰਨੇ ਨੂੰ। ਇਹ ਤਕਰੀਬਨ ਤਿੰਨ ਏਸੀ ਛੇ ਘੰਟੇ ਲੱਗ ਜਾਣੇ। ਮੈਂ ਕਿਹਾ ਚਲਾ ਕੇ ਲੈ ਕੇ ਆਊਗਾ ਛੋਟਾ ਹਾਥੀ। ਚੱਲ ਮੈਂ ਚੱਕਦਾ ਇਹਨੂੰ ਮੈਂ। ਚਲੋ ਜੀ, ਅਸੀਂ ਜਾ ਰਹੇ ਤੇ ਤੇ ਸਾਡੇ ਗੁਆਂਢੀ ਦਾ ਫੋਨ ਆ ਗਿਆ, ਕਹਿੰਦੇ ਤੁਸੀਂ ਕਿੱਧਰ ਚੱਲੇ? ਕਹਿੰਦਾ ਸਾਨੂੰ ਮਿਲ ਕੇ ਜਾਓ, ਅਕਸਰ ਨੂੰ ਆਪਾਂ ਨੇ ਲੰਬੇ ਰਹਿਣਾ ਇੱਥੇ। ਮੈਂ ਕਿਹਾ ਮਿਲ ਕੇ ਚੱਲਦੇ ਹਾਂ ਅੱਜ। ਕਹਿੰਦੇ ਚਾਹ ਪਾਣੀ ਪੀ ਕੇ ਜਾਇਓ ਸਾਡੇ ਕੋਲ। ਚੱਲ ਉਹਨਾਂ ਕੋਲ ਚੱਲਦੇ ਹਾਂ ਹੁਣ। ਲੈ ਵੀ ਲੈ ਖੜਾ ਦੇ ਇੱਥੇ। ਇਹਨਾਂ ਨੇ ਆ ਦੇਖੋ ਉੱਪਰ ਸੀਸਾ ਲਵਾਤਾ। ਆ ਜਾਓ ਭਾਈ, ਸਤਿ ਸ਼੍ਰੀ ਅਕਾਲ ਭਾਜੀ। ਮੈਂ ਘਰ ਦਾ ਦਿਖਾ ਰਿਹਾ ਤਾਂ ਮੈਂ ਇਹਨਾਂ ਨੇ ਇੱਦਾਂ ਤਿਆਰ ਕਰਾਇਆ। ਹਾਂ, ਲਓ ਵੀ ਆਉਣ ਵਾਲੇ ਸਮੇਂ 'ਚ ਅਸੀਂ ਇੱਦਾਂ ਤਿਆਰ ਕਰਾਉਣਾ। ਆਹ ਬੈੱਡਰੂਮ ਦਾ ਇੱਧਰ ਟੀ ਵੀ ਦਾ ਲਾ ਕਰਵਾਤਾ ਭਾਜੀ ਨੇ, ਤੇ ਇੱਧਰ ਲੰਬਾਰੀ ਤੇ ਉੱਧਰ ਪਿੱਛੇ ਪਿੱਛੇ ਉਹ ਲਵਾਤੀ ਪਲਾਈ ਹੈ ਜੀ।
ਹਾਂ, ਇਹ ਟੀਕ ਲਗਾ ਕੇ ਨਾ ਪੋਲਿਸ਼ ਹੋਈ ਵੀ ਇਹਦੇ ਤੇ।
ਅੱਛਾ, ਪੋਲਿਸ਼ ਹੋਈ ਹੋਈ, ਠੀਕ ਹੈ, ਠੀਕ ਹੈ ਜੀ।
ਇਹ ਵੀ ਪੋਲਿਸ਼ ਹੋਈ ਵੀ ਹੈ।
ਅੱਛਾ ਜੀ।
ਇਹ ਡਿੱਕੋ ਪੇਂਟ ਹੈ ਹੁੰਦਾ ਹੈ।
ਹਾਂ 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 ਹਾਂ, ਠੀਕ ਹੈ, ਠੀਕ ਹੈ ਜੀ। ਏ ਸੀ ਵਾਲੇ ਲਵਾਏ ਨਹੀਂ ਹੈਗੇ ਜੀ। ਅੱਛਾ, ਏ ਸੀ ਲਵਾਤਾ, ਇੱਧਰ ਲਵਾਤਾ। ਇਹ ਇੱਕ ਟਨ ਦਾ, ਦੋ ਡੇਢ ਟਨ ਦਾ ਭਾਜੀ?
ਡੇਢ ਟਨ ਦਾ।
ਡੇਢ ਟਨ ਦਾ ਲਵਾਇਆ, ਇੱਕ ਟਨ ਦਾ ਵੀ ਚੱਲੇ ਪੈਣਾ ਤਾਂ ਵੈਸੇ ਐਂ ਤਾਂ।
ਉਹ ਫਿਰ ਬਾਅਦ ਮਾ ਹਾਂ,
ਸਿੱਧੀ ਆਉਣੀ ਨਾ ਇੱਥੇ, ਫਿਰ ਡੇਢ ਟਨ ਦਾ ਹੀ ਚਾਹੀਦਾ।
ਹਾਂ ਹਾਂ, ਉੱਪਰ, ਹਾਂ ਉੱਪਰ ਲਾਸਟ ਉੱਪਰ ਹੱਥ ਵੀ ਤਪਣੀ ਥੋੜ੍ਹੀ ਜਿਹੀ।
ਥੋੜੀ ਜਿਹੀ ਉੱਪਰ ਗਰਮੀ ਵੀ ਹੁੰਦੀ ਨਾ ਥੋੜੀ ਜ਼ਿਆਦਾ, ਫਿਰ ਡੇਢ ਦਾ ਹੀ ਕੰਮ ਕਰ ਲਿਆ।
ਹਾਂ ਹਾਂ ਹਾਂ।
ਹੂੰ।
ਲਓ ਜੀ, ਹੁਣ ਅੱਗੇ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਇਹਨਾਂ ਦੀ ਜਿਹੜੀ ਸਾਡੀ ਵਿੰਡੋ ਸੇਮ ਸਾਡੇ ਵਾਲੇ ਵਾਂਗੂ ਵਿੰਡੋ ਆਹ।
ਹਾਂਜੀ।
ਇੱਥੇ ਬੈਠਣ ਦਾ ਭਾਜੀ ਉਹਨੇ ਪੂਰਾ ਸੈਟਅਪ ਕਰਿਆ ਵੀ ਐਨ। ਉਹ ਸਾਹਮਣੇ ਚਾਰੇ ਏਸੀ ਲਵਾ ਦਿੱਤੇ ਤੁਸੀਂ ਹੈਂ ਜੀ?
ਚਾਰੇ ਲਵਾਤੇ।
ਇਹ ਇਹ ਵੀ ਡੇਢ ਟਨ ਦਾ ਲਵਾਇਆ ਹੋਣਾ ਭਾਜੀ?
ਇਹ ਡੇਢ ਟਨ।
ਠੀਕ ਹੈ ਜੀ, ਪੱਖਾ ਹੀ ਬਹੁਤ ਸੋਹਣਾ ਲਵਾਇਆ ਭਾਜੀ ਤੁਸੀਂ ਤਾਂ ਜੀ। ਹਾਂ ਹਾਂ ਹਾਂ। ਇੱਧਰ ਦੂਜਾ ਰੂਮ ਵੀ ਦੇਖ ਲੈਂਦੇ ਭਾਜੀ ਉਹਨਾਂ ਦਾ।
ਲਓ ਭਾਜੀ ਨੇ ਬਹੁਤ ਸੋਹਣਾ ਕਰਤਾ। ਭਾਜੀ ਕਿੰਨੇ ਪੈਸੇ ਲੱਗੇ ਟੋਟਲ ਇਹਦੇ ਪਰ ਸਾਰੇ ਪਰ ਜੀ?
ਉਹ ਉੱਪਰ ਵਾਲੇ ਸਮਾਨ ਦੇ ਲੱਗ ਗਏ ਦਸ ਸਾਢੇ ਦਸ ਲੱਖ ਰੁਪਏ।
ਸਾਰਾ ਟੋਟਲ ਅੰਦਰ ਲਾਉਣ ਲਾਉਣ ਦੇ ਸਾਰੇ ਦੇ ਸਾਢੇ ਕੁ ਦਸ ਲੱਖ ਰੁਪਏ ਲੱਗ ਗਏ।
ਹਾਂਜੀ ਹਾਂਜੀ, ਬੈੱਡ ਬੁੱਡ, ਹਾਂਜੀ।
ਵਿੱਚੇ ਬੈੱਡ ਬੁੱਡ, ਵਿੱਚੇ ਸੋਫੇ, ਦਸ ਲੱਖ ਰੁਪਏ ਲੱਗ ਗਿਆ ਭਾਜੀ ਉਹਨਾਂ ਦਾ। ਵਿੱਚੇ ਅਲਮਾਰੀ ਅਲਮੂਰੀ ਤਿਆਰ ਕਰਾਈ ਦਾ। ਹਾਂ ਹੂੰ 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 ਦਸ ਲੱਖ ਦਾ ਹੋਰ ਖਰਚਾ ਜੀ ਫਿਰ ਸਾਡਾ ਹੈ ਜੀ।
ਹਾਂਜੀ।
ਬੈਂਟਰੀ ਬਣਵਾਈ ਥੀ।
ਅੱਛਾ, ਇੱਧਰ ਮੂਹਰੇ ਇੱਕ ਅਲਮਾਰੀ ਅਲੱਗ ਬਣਵਾ ਲਈ ਆਪਣੀ ਹੈ ਜੀ ਆਹ।
ਹਾਂਜੀ।
ਇਹ ਬੈਂਚ।
ਅੱਛਾ ਜੀ, ਹਾਂ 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 ਠੀਕ ਠੀਕ।
ਮਸਾਲੇ ਮਸੂਲੇ ਸਮਾਨ ਵਾਸਤੇ ਨਾ।
ਅੱਛਾ ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ।
ਹਾਂ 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 ਹਾਂ।
ਤੁਸੀਂ ਥੋੜ੍ਹਾ ਥੋੜ੍ਹਾ ਸਮਾਨ ਜਿੰਨਾ ਮਰਜ਼ੀ ਉਹਦੇ 'ਚ ਪੂਰਾ ਕਰੀ ਜਾਓ, ਹੁੰਦਾ ਨਹੀਂ ਹੈਗਾ।
ਹੁੰਦਾ ਇਹ ਇਹ ਵਧੀਆ, ਇਹ ਸਭ ਵਧੀਆ ਕਰਾ ਲਿਆ ਇਹ।
ਹਾਂਜੀ।
ਠੀਕ ਹੈ ਠੀਕ ਹੈ। ਇੱਧਰ ਹੀ ਪੱਖਾ ਲਾ ਤਾ, ਵਧੀਆ ਲਾਇਆ ਪੱਖੇ ਭਾਈ ਤੁਸੀਂ ਤਾਂ। ਹਾਲੇ ਅਸੀਂ ਤਾਂ ਕਿਰਾਏ ਕਰਕੇ ਠੀਕ ਠੀਕ ਹੀ ਰਖਵਾਇਆ ਨਾ ਸਾਰਾ ਸਮਾਨ।
ਅਸੀਂ ਤਾਂ ਫਿਰ ਆਪ ਰਹਿਣਾ ਤਾ ਇਸ ਕਰਕੇ।
ਹਾਂ ਠੀਕ ਹੈ, ਤੁਸੀਂ ਤਾਂ ਆਪ ਜੀ ਅਸੀਂ ਵੀ ਰਹਿੰਦੇ ਫਿਰ ਤਾਂ ਅਸੀਂ ਵੀ ਇੰਨੇ ਸਾਡੇ ਪੈਸੇ ਲੱਗੇ ਜਾਣੇ ਤੇ ਇੰਨੇ ਕੁ ਤਾਂ। ਹਾਂ
ਪਾਣੀ ਦੇ ਦੇਖੀ, ਮਿਕਸ ਕਰ ਲਵਾਂ ਪਾਣੀ।
ਹਾਂਜੀ, ਇੱਧਰ ਆ ਤੁਹਾਡਾ ਆਪਣਾ ਹੈ ਜੀ।
ਇੱਕ ਹੋ ਜਾਂਦਾ। ਹਾਂਜੀ।
ਨਹੀਂ ਸਾਰੇ ਡੇਢ ਡੇਢ ਟਨ ਦੇ ਲਵਾਏ ਸੀ ਤੁਸੀਂ ਜੀ।
ਡੇਢ ਟਨ ਦੇ ਲੋਇਡ ਕੰਪਨੀ ਦੇ ਲਵਾਏ ਆ।
ਹੂੰ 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 ਅੱਛਾ ਜੀ। ਇਹ ਸੀ ਜੀ ਸਾਡੇ ਗੁਆਂਢੀ ਦਾ ਫਲੈਟ। ਇਹ ਮੈਂ ਜਿੱਦਾਂ ਪਹਿਲਾਂ ਦੱਸਿਆ, ਸਾਡੀ ਇਕੱਠੇ ਰਜਿਸਟਰੀ ਹੋਈ ਸੀ। ਤੇ ਭਾਈ ਜਿਹੜਾ ਤਾਂ ਦਸ ਬਾਰਾਂ ਲੱਖ ਰੁਪਏ ਲਾਤਾ ਉੱਪਰ, ਐਨ ਅੰਦਰ ਘੈਂਟ ਬਣਾਤਾ ਚੀਜ਼। ਮੇਰੇ ਵੀ ਇੰਨੇ ਲਵਾਉਣਗੇ ਮੈਨੂੰ ਲੱਗਦਾ ਘਰ ਦੇ, ਕਹਿੰਦਾ ਇੱਦਾਂ ਦੀ ਬਣਾ। ਕੋਈ ਨਾ ਸਾਲ ਖਲੇ ਖੜ ਜਾਓ, ਪੈਸੇ ਪੂਸੇ ਜੋੜ ਲਏ ਥੋੜ੍ਹੇ ਜਿਹੇ ਹੋਰ। ਹੁਣ ਤਾਂ ਤੱਤੇ ਤੱਤੇ ਲੱਗੇ, ਹਲ ਕਿਸ਼ਤ ਵੀ ਉਤਰਦੀ ਆ। ਹੂੰ ਚੱਲ ਮੈਂ ਕਿਹਾ ਪਹਿਲਾਂ ਹੁਣ ਚੱਲ ਉੱਧਰ ਸਿੱਧਾ ਪੱਖੇ ਵਾਲੇ ਕੋਲ ਚੱਲ ਤੇ ਇਹਨਾਂ ਦਾ ਸਮਾਨ ਲਈਏ।
ਪੱਖੇ ਵਾਲੇ।
ਵੀਰ ਹੁਣੀ ਭੁੱਖੇ ਜਿਹੜੇ ਬੰਦੇ ਪੱਖੇ ਲਾਉਣ ਆਏ ਹੋਏ ਆ, ਤੇ ਉਹਨਾਂ ਵਾਸਤੇ ਰੋਟੀ ਪਾਣੀ ਚਾਹ ਪਾਣੀ ਲੈ ਕੇ ਆਈਏ ਫਿਰ। ਜਿੱਥੋਂ ਮੈਂ ਏਸੀ ਲੱਤੇ ਇੱਥੋਂ ਲੱਤੇ ਤੇ ਮੈਂ ਹਾਂ ਸਿਟੀ ਹਾਰਟ ਖਰੜ ਦੇ ਵਿੱਚ। ਮੈਨੂੰ ਪੁੱਛ ਰਹੇ ਤੇ ਪ੍ਰਾਈਸ ਕਿਆ, ਤੁਹਾਨੂੰ ਸਾਰਾ ਦਿਖਾਉਂਦਾ ਅੰਦਰ ਜਾ ਕੇ ਮੈਂ। ਮੇਰੇ ਖਿਆਲ ਤਾਂ ਹੀ ਮੈਨੂੰ ਲੱਗਦਾ ਵੀ ਇਹ ਜਿਹੜਾ ਪੱਖਾ ਗਲਤ ਦੇ ਦਿੱਤਾ ਰੱਬ ਨੇ, ਵੀ ਇੱਥੇ ਜਿਹੜਾ ਤੂੰ ਦਿਖਾਇਆ ਨਹੀਂ ਸਾਨੂੰ। ਲਓ ਵੀ ਆਪਾਂ ਹੁਣ ਦਿਖਾਉਂਦੇ ਆ। ਲੈ ਵੀ ਜਾ ਕੇ ਉਹ ਸਾਹਮਣੇ ਆ ਲੀਕੋ ਸਟੋਰ, ਉੱਥੋਂ ਲੱਤੇ ਤੇ ਮੈਂ ਇਹ।
ਭਾਈ ਨੂੰ ਵੀ ਦੱਸਿਓ ਨਾ ਦੂਜਾ ਕਿਹੜਾ ਲਾਇਆ ਸੀ।
ਹਾਂ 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 ਚੱਲ ਦੱਸਦੇ ਜਾ ਕੇ, ਗੱਲਬਾਤ ਕਰਦੇ ਆ। ਸਹੀ ਸਾਧਨ
ਹਾਂ।
ਲੰਘ ਜੂ ਗੱਡੀ। ਮੈਂ ਕਹਿੰਦਾ ਮੋਟਰਸਾਈਕਲ ਕੱਢਣਾ ਹੁਣ ਇੱਥੇ ਨੂੰ ਆਹ ਆ ਕਿਸੇ ਲੱਤੇ ਸੀ ਹੋਰ ਚੱਲੇ ਇੱਥੇ ਪੈਨਾਸੋਨਿਕ ਦੇ। ਪੱਖਾ ਕੱਢ ਲਿਆ ਪੱਖਾ ਆ, ਚੱਲਦੇ ਆ ਇਹਨਾਂ ਕੋਲ। ਆ ਆਪਾਂ ਨੇ ਆਹ ਲੱਤੇ ਆ ਸਤਾਈ ਹਜ਼ਾਰ ਨੌ ਸੌ ਨੱਬੇ ਤੇ ਡਿਸਕਾਊਂਟ ਕਰਕੇ ਸਤਾਈ ਹਜ਼ਾਰ ਤੇ ਦੇ ਦਿੱਤੇ ਆਪਾਂ ਨੂੰ ਉਹਨਾਂ ਨੇ। ਥੱਲੇ ਵਾਲਾ ਆਹ ਅਠਾਈ ਹਜ਼ਾਰ ਤੇ ਰੱਖਦਾ। ਆਹ ਲੱਤੇ ਤੇ ਆਪਾਂ ਨੇ ਰੇਟ ਲਿਖੋ ਅਠਾਈ ਹਜ਼ਾਰ ਦਾ ਹੈਗਾ, ਆਹ ਉਨੱਤੀ ਹਜ਼ਾਰ ਦੀ ਪੈ ਜਾਂਦਾ, ਬੱਤੀ ਹਜ਼ਾਰ ਦਾ। ਆਹ ਕੰਪਨੀ ਵੋਲਟਾਸ ਹੈਗੀ ਉਹਨਾਂ ਕੋਲ। ਹੋਰ ਕਿਹੜੀ ਦੂਜੀ ਕੰਪਨੀ ਕਿਹੜੀ ਆ? ਡਾਇਕਨ ਦਾ ਹੈਗਾ ਤੇ ਵਨ ਪੂਲ ਦਾ ਹੈਗਾ। ਕਿਆ ਚੀਜ਼
ਗੱਡੀ ਲੋਕ ਕਰਿਓ।
ਮੈਂ ਕੋਲ ਚਾਬੀ ਗੋਦਰੇਜ ਦਾ ਵੀ ਹੈਗਾ, ਕਈ ਕੰਪਨੀ ਹੈਗੀ ਸਾਰੀਆਂ ਨੇ ਕੋਲ ਸਸਤੇ। ਬਾਕੀ ਨਾ ਤੁਸੀਂ ਸਰਚ ਕਰ ਲਿਓ ਵੀ ਇੱਥੇ ਇੱਥੇ ਸਸਤੇ ਮਿਲਦੇ ਨੇ ਹੋਰ ਬਾਕੀਆਂ ਨਾਲੋਂ। ਲਓ ਜੀ, ਸਾਡਾ ਬਿੱਲ ਬੁੱਲ ਹੋ ਗਿਆ ਸਾਰਾ। ਤੁਹਾਨੂੰ ਦਊਂਗਾ ਇਹ ਇੱਕ ਬਿੱਲ ਦੇ ਦਿਓ।
ਹਾਂਜੀ ਹਾਂਜੀ।
ਕਿਆ ਚੀਜ਼
ਇਹ ਵਾਲੀ
ਲੰਮਾ ਇਹ ਲੈ ਲੈਣ ਦੇ ਬਾਅਦ ਵਿੱਚ ਹਾਲੇ ਖਰਚਾ ਬਹੁਤ ਹੋਇਆ ਹੋਇਆ ਮੈਡਮ, ਹਾਲੇ ਇੰਨਾ ਨਹੀਂ, ਹਾਲੇ ਚਾਲੀ ਪੰਤਾਲੀ ਹਜ਼ਾਰ ਰੁਪਇਆ ਹਾਲੇ ਖੜ ਜਾਓ, ਹਾਲੇ ਖਰਚਾ ਬਹੁਤ ਹੋ ਗਿਆ ਜ਼ਿਆਦਾ।
ਨਹੀਂ, ਹੁਣ ਨਹੀਂ ਲੈਂਦੀ, ਵੈਸੇ ਚੈੱਕ ਕਰੀ ਜਾਂਦੀ ਮੈਂ।
ਸਰ, ਉਹ ਤੇ ਲਿਖਣਾ ਰਿਫੰਡ ਇੱਕ ਮਿੰਟ।
ਪੱਖਾ ਦੇ ਤਾਂ ਆਪਾਂ ਨੂੰ ਨਹੀਂ, ਇਹ ਤਾਂ ਕੱਟ ਨਿਸ਼ਾਨ ਵਾਲਾ ਨਹੀਂ।
ਇਹ ਕਰਤਾ ਉਹੀ ਲੈ ਲਿਆ ਤੁਹਾਡਾ ਕੰਪਨੀ ਦਾ ਲੈਤਾ ਤੁਹਾਨੂੰ ਬਾਈ ਸੌ ਦਾ ਲਵਾਤਾ ਪੱਖਾ। ਮੈਂ ਕਿਹਾ ਤੂੰ ਗੱਡੀ 'ਚ ਰੱਖ ਸਮਾਨ, ਆਹ ਤਿੰਨ ਇੱਧਰ ਸਟੈਂਡ ਰੱਖ ਲੈ, ਇੱਕ ਸਮਾਨ ਮੈਂ ਹੋਰ ਲਿਆਉਂਦਾ, ਮੈਂ ਉਧਰ ਆਰਡਰ ਦੇਤਾ ਰੋਟੀ ਦਾ ਮੈਂ।
ਭਾਈ ਨੂੰ ਦੱਸਤਾ ਵੀ ਸਟੈਂਡ ਠੀਕ ਹੈ।
ਹਾਂ ਦੇ ਤਾ ਦੇ ਤਾ ਦੇ ਤਾ। ਲਓ ਜੀ, ਅੱਜ ਆਪਣੇ ਫਲੈਟ 'ਚ ਰੋਟੀ ਖਾਣ ਲੱਗੇ ਆ। ਅੱਜ ਹੈਗਾ ਤਾਂ ਟਾਈਮ। ਜਿਹੜੇ ਮੁੰਡੇ ਨਾ ਇੱਥੇ ਫਲੈਟ 'ਚ ਰਹਿੰਦੇ, ਉਹ ਸੈਚਰਡੇ ਸੰਡੇ ਆਪਣੇ ਘਰਾਂ ਚਲੀ ਜਾਂਦੇ ਆ, ਜਾਣੀ ਹੁਣ ਦੋ ਮੁੰਡੇ ਇੱਥੇ ਬਸ। ਤੇ ਵੀਰ ਹੁਣ ਜਿਹੜੇ ਏਸੀ ਫਿੱਟ ਕਰਨ ਲੱਗੇ, ਉਹਨਾਂ ਵਾਸਤੇ ਵੀ ਲੈਂਦੀ ਸੀ। ਮੈਂ ਚਲ ਇਕੱਠੀ ਬੈਠ ਕੇ ਖਾਂਦੇ ਸਾਰੇ ਬੰਦੇ। ਆਜੋ ਭਾਈ, ਹੁਣ ਸੰਗੀ ਜਾਂਦੇ, ਮੈਂ ਕਹਿੰਦਾ ਉਹ ਆਜੋ ਯਾਰ। ਭੈਣ ਚੋਦ ਨੇ ਇੱਥੇ ਠੋਕਦੀ ਗੱਡੀ ਆ, ਲੈ ਥਾਰ ਫੇਰ ਠੋਕਦੀ ਗੱਡੀ ਆ। ਆਹ ਗੱਡੀ ਨੇ ਮਾਰੀ ਆ, ਖੜਾ ਉਹ ਡਰਾਈਵਰ ਬੈਠਾ ਆ, ਇਹਦਾ ਕਨੈਕਟਰ ਹੈ। ਆ ਵੀ ਟੁੱਟ ਗਿਆ ਪੈਸੇ ਕਿ ਸਿਮਰ ਜੂ ਇਹ? ਨਹੀਂ, ਨਵਾਂ ਹੀ ਪਊਗਾ। ਆਹ ਲੱਗ ਗਈ ਹੈ ਹੈ ਲਾਈਟ ਵੱਜ ਗਈ। ਚੱਲ ਦੇਖਦੇ ਆਂ, ਕਰਾਉਂਦੇ ਗੱਲਬਾਤ ਕਰਦੇ ਆਂ। ਅੱਜ ਤਾਂ ਸਾਲਾ ਦਿਨੇ ਮਾੜਾ ਚੜਿਆ ਹੋਇਆ।
ਸੱਚੀ ਗੱਲ।
ਚੱਲ ਕੋਈ ਨਹੀਂ,
ਫੇਰ ਵੀ।
ਉਹ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਇੰਸ਼ੋਰੈਂਸ ਹੈਗੀ ਐ। ਹੁਣ ਉਹ ਬੰਦਾ ਕਹਿੰਦਾ ਭਾਈ ਥੋੜੀ ਇੰਸ਼ੋਰੈਂਸ ਥੋੜੀ, ਮੈਂ ਕਿਹਾ ਗੱਡੀ ਸਾਡੀ ਦਸ ਦਿਨ ਯਾਰ ਖੜੀ ਰਹਿਣੀ, ਫਿਰ ਉਹਦਾ ਕਿਆ ਨੁਕਸਾਨ ਕਰਾਂਗੇ, ਉਹਦਾ ਕਿਆ ਭਰਪਾਈ ਕਰੂੰਗਾ, ਵੀ ਸਾਨੂੰ ਤਾਂ ਰੋਜ਼ ਗੱਡੀ ਦੀ ਰੋਜ਼ ਲੋੜ ਪੈਂਦੀ ਆ। ਕਹਿੰਦਾ ਕੋਈ ਨਾ ਬਾਈ, ਘੱਟ ਤੋਂ ਘੱਟ ਕਰਵਾ ਦਿਓ, ਵਿਚਾਰਾ ਮਿੰਨਤਾਂ ਕਰਦਾ ਤਾਂ। ਆ ਦੇਖ ਲਓ ਜਾ ਕੇ ਹੁਣ ਥੋੜੇ ਬਹੁਤੇ ਕਰਾਵਾਂਗੇ ਯਾਰ ਫਿਰ ਹੁਣ ਉਹਦੇ ਆ ਨਾ ਜਿਹੜੇ ਕੋਟਿੰਗ ਦੇ ਉੱਪਰ ਆਹ ਉਹਦੇ ਲਵਾਂਗੇ ਪੈਸੇ ਹੁਣ, ਆਹ ਜਾਂ ਜਿਹੜੀ ਕੋਟਿੰਗ ਹੋਈ ਨਾ ਦੁਬਾਰੇ ਇੰਨਾ ਕੁ ਪੂਰਾ ਪਾਰਟ ਪਊਗਾ, ਉਹਦੇ ਲੈ ਲਾਂਗੇ ਥੋੜੇ ਪੈਸੇ ਫਿਰ ਹੁਣ ਇਹਦੀ ਕੋਟਿੰਗ ਦੁਬਾਰੇ।
ਹਾਏ, ਆ ਵੀ ਕਰ ਗਿਆ।
ਆਹ ਕੋਟਿੰਗ ਕੋਟਿੰਗ ਬਾਕੀ ਇੰਸ਼ੋਰੈਂਸ ਕਰਾ ਲੈਂਦਾ, ਡੈਂਟ ਨਿਕਲੂਗਾ। ਹਾਂ ਹੂੰ ਚੱਲ ਲਓ ਜੀ, ਹੁਣ ਆ ਗਏ ਅਸੀਂ ਸ਼ਿਮਲੇ ਟੇਲਰ ਕੋਲ। ਸਾਡੇ ਕਿਸੇ ਨੇ ਗੱਡੀ ਠੋਕ ਦਿੱਤੀ, ਕੱਪੜਿਆਂ ਦਾ ਚੌਏ ਖਤਮ ਕਰਤਾ ਸਾਡਿਆਂ ਦਾ ਯਾਰ। ਆ ਯਾਰ
ਲੱਗੇ।
ਅੱਛਾ ਆਏ ਆਏ ਹੈ।
ਚਲੋ।
ਠੰਡਾ ਨੂੰ ਦੇਖਣ ਨੂੰ ਜੀ ਨਹੀਂ ਕਰ ਰਿਹਾ ਇਹਨਾਂ ਦਾ। ਹਾਂ ਚੱਲ ਲਿਮਕਾ ਦੇ ਦੇ ਯਾਰ।
ਮੇਰੇ ਕੋਈ ਗੱਡੀ ਮਾਰ ਗਿਆ।
ਸੀਸਾ ਕਿੱਧਰ ਹੈ?
ਸਾਢੇ ਪਜਾਮੇ ਪਾ ਲਈ।
ਲਓ ਭਾਈ, ਮੇਰੇ ਤਾਂ ਪਸੰਦ ਹੈ, ਠੀਕ ਹੈ, ਠੀਕ ਹੈ ਭਾਈ, ਪਸੰਦ ਪਾਸ ਆ। ਮੈਂ ਥੋੜੀ ਸ਼ਰਟ ਖੁੱਲੀ ਖੁੱਲੀ ਆ। ਲਓ ਮੈਂ ਹੀ ਪਾਉਣ ਲੱਗਿਆ ਹੁਣ, ਦੇਖਦੇ ਆ ਇਹਦਾ। ਮੈਂ ਕਿਹਾ ਕੁੜਤਾ ਥੋੜ੍ਹਾ ਜਿਹਾ ਖੁੱਲ੍ਹਾ ਤਾ, ਮੇਰੀ ਸ਼ਰਟ ਖੁੱਲ੍ਹੀ ਥੋੜ੍ਹੀ ਜਿਹੜੀ ਦੂਜੀ ਪਾਈ ਤੀ ਮੈਂ। ਉਹ ਹੁਣ ਕਹਿੰਦੇ ਵੀ ਘੰਟੇ ਕੁ ਤੱਕ ਆ ਜਿਓ। ਜਦ ਤੱਕ ਉਹ ਕਾਲੇ ਦੇ ਫੋਨ ਆ ਰਹੇ, ਜਿਹੜਾ ਟੈਂਪੂ ਅਸੀਂ ਚੱਕਿਆ ਉਹਦਾ ਛੋਟਾ ਹਾਥੀ, ਉਹਨੂੰ ਮੋੜ ਕੇ ਆਈਏ। ਕਿੰਨਾ ਚੌਥ ਅੱਜ ਸਾਰਾ ਮੂਡ ਹੀ ਖਰਾਬ ਹੋ ਗਿਆ ਸਾਲਾ ਅੱਜ ਦਾ। ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ, ਕੋਈ ਨਹੀਂ। ਉਹ ਬੱਸ ਵਾਲੇ ਵਿਚਾਰਾ ਥੋੜ੍ਹਾ ਥੋੜ੍ਹਾ ਡਰੇ ਕੰਬੇ, ਮੈਂ ਉਹਨੂੰ ਸਮਝਾਈ ਜਾਵਾਂ ਯਾਰ ਫਲਾਣਾ ਧਮਕਾਣਾ, ਉਹ ਮੈਨੂੰ ਕਹੀ ਜਾਵੇ ਤੂੰ ਆ ਕੇ ਆਪਣੀ ਪਹਿਲਾਂ ਦੋ ਮਿੰਟ ਖੜ੍ਹ ਜਾ।
ਨਹੀਂ, ਦੋ ਮਿੰਟ ਖੜ ਜਾਂਦਾ ਮਿੰਟ, ਇੱਕ ਮਿੰਟ ਵੀ ਨਹੀਂ ਤਾਂ ਲੱਗਣਾ ਹੈਗਾ।
ਇੱਕ ਬੰਦਾ ਆਪਣੀ ਜਦ ਉਹਦੀ ਗਲਤੀ, ਤੂੰ ਆਪਣੀ ਗਲਤੀ, ਹਾਂ ਭਾਈ ਮੇਰੇ ਤੇ ਵੱਜ ਗਈ, ਗਲਤੀ ਹੋ ਗਈ ਵੀਰੇ, ਮਾਫ ਕਰ ਦਿਓ, ਸਾਨੂੰ ਵੀ ਕਾਹਲੀ ਹੁੰਦੀ ਆ, ਠੀਕ ਹੈ, ਮੈਂ ਨਹੀਂ ਦੇਖੀ, ਅਸੀਂ ਵੀ ਸਵਾਰੀ ਚੱਕਣੀ, ਤੂੰ ਕੋਈ ਇੱਦਾਂ ਕੋਈ ਬਹਾਨਾ ਮਾਰਦਾ, ਕਹਿੰਦਾ ਨਾ ਗਲਤੀ ਤੇਰੀ, ਨਾ ਗਲਤੀ ਮੇਰੀ, ਗੱਡੀ ਠੋਕ ਗਈ। ਮੈਂ ਕਹਿੰਦਾ
ਫਿਰ ਇਹ ਜਿਹੇ ਨੂੰ ਤਾਂ ਸਜ਼ਾ ਲਾਉਣੀ ਚਾਹੀਦੀ ਮੇਰੇ ਹਿਸਾਬ ਨਾਲ, ਜਿਹਨੂੰ ਬੋਲਣ ਦਾ ਵੀ ਨਹੀਂ ਪਤਾ।
ਬੋਲਣ ਤਾਂ ਬੋਲੇ, ਫਿਰ ਬਾਅਦ ਜਦ ਦੇਖੇ ਵੀ ਹੁਣ ਮੈਂ ਗਰਮ ਜਿਹਾ ਹੋਇਆ, ਮੈਂ ਕਿਹਾ ਯਾਰ ਫਿਰ ਇੱਦਾਂ ਥੋੜ੍ਹੀ ਹੁੰਦਾ ਯਾਰ, ਅਸੀਂ ਤਾਂ ਆਰਾਮ ਨਾਲ ਮਾਰੇ ਤਾਂ ਅਸੀਂ ਗੱਡੀ ਖੜਾ ਵੀ ਐਂ ਵਿੱਚ ਮਾਰੀ ਲਿਆ ਕੇ, ਤੂੰ ਤੂੰ ਪਿੱਛੇ ਰੋਕ ਲੈ ਗੱਡੀ ਨੂੰ।
ਖੜਾਈ ਦੇ ਵੀ
ਮੈਂ ਕਿਹਾ ਯਾਰ ਆਏ ਅਸੀਂ ਜਾ ਰਹੇ ਸਾਈਡ ਪਰ ਮਾਰੀ ਲਿਆ ਕੇ ਸਾਈਡ ਤੇ, ਸਾਹਮਣੇ ਤੇ ਗੱਡੀ ਦਿਖਦੀ ਆ ਸਾਡੇ। ਹੁਣ ਅਸੀਂ ਮੈਂ ਚਲਾਉਂਦਾ, ਖੁੰਝਾ ਦਿਖੇ ਕੋਈ ਆ ਆਹ ਖੁੰਝਾ ਵੀ ਕੋਈ ਗੱਡੀ ਅੱਗੇ ਲੱਗਣ ਇਹ ਇਹ ਖੁੰਝੇ ਨੂੰ ਵੀ ਅਸੀਂ ਐਂ ਕੋਈ ਗੱਡੀ ਕ੍ਰੋਸ ਹੋ ਰਹੀ ਐ, ਤੇਰੇ ਮੂਹਰੇ ਗੱਡੀ ਐਨ ਉੱਥੇ ਸਾਈਡ ਪਰ ਮਾਰੀ ਲਿਆ ਕੇ ਗੱਡੀ ਥੱਲੇ।
ਪਤਾ ਤਾਂ ਚੱਲਦਾ ਆ।
ਜੇ ਅਸੀਂ ਅੱਗੇ ਨੂੰ ਭਜਾਉਂਦੇ ਤਾਂ ਮੂਹਰੇ ਠੁੱਕ ਜਾਣੀ, ਸਾਡੇ ਮੂਹਰੇ ਗੱਡੀਆਂ ਆ ਗਈਆਂ। ਜੇ ਉਧਰ ਨੂੰ ਸਾਈਡ ਕਰਦੇ ਐਨ ਪੂਰਾ ਪੂਰਾ ਸਮਾਂ ਦਾ ਵੀ ਥੋੜ੍ਹੀ ਦੋ ਮਿੰਟ ਇੱਕ ਦਸ ਕੁ ਸਕਿੰਟ ਗੱਡੀ ਰੋਕ ਲੈ, ਇੰਨੇ ਗੱਡੀ ਕ੍ਰੋਸ ਹੋ ਜਾਣੀ ਸੀ, ਇੰਨੇ ਨੂੰ ਮੇਰੀ ਗੱਡੀ ਲੰਘ ਜਾਣੀ ਸੀ। ਥੋੜ੍ਹੀ ਥੋੜ੍ਹੀ ਜਿਹੀ ਟਾਈਮਿੰਗ ਹੁਣ ਵੀ ਇੱਥੇ ਇੱਥੇ ਇੱਦਾਂ ਹੀ ਆ, ਥੋੜ੍ਹਾ ਥੋੜ੍ਹੀ ਟਾਈਮਿੰਗ ਜੀ ਹੁੰਦੀ ਆ ਕੋਈ ਇੱਥੇ ਨਾ, ਅੱਜ ਕੱਲ੍ਹ ਪੂਰੀਆਂ ਫਸ ਫਸ ਕੇ ਲੰਘਦੀਆਂ ਗੱਡੀਆਂ। ਚਲੋ ਕੋਈ ਨਹੀਂ। ਚਲੋ ਜੀ ਹੁਣ ਥਾਰ ਤੁਸੀਂ ਇੱਥੇ ਖੜਨ ਦਿਓ, ਆ ਲੈ ਜਾਓ ਟੈਂਪੂ, ਟੈਂਪੂ 'ਚ ਜਾਓ ਹੁਣ ਤੁਸੀਂ, ਹੁਣ ਥੋੜ੍ਹਾ ਡਰੇ ਲੱਗਦਾ, ਬੈਠੋ ਟੈਂਪੂ 'ਚ।
ਇਹ ਤੇ ਜਾਈਏ ਹੈ ਆ ਟੈਂਪੂ ਦੀ ਚਾਬੀ ਕੱਢ ਲਈ।
ਟੈਂਪੂ ਲੈਣੀ ਚਾਬੀ, ਚੱਲ ਬੈਠ ਵਿੱਚ ਆ ਜਾ, ਤੂੰ ਪਿੱਛੇ ਚੜ੍ਹ ਕੇ ਖੜ, ਇਹਦੇ ਵਿੱਚ ਵੜ ਇੱਥੇ ਪਿੱਛੇ।
ਹਾਂ, ਇਹਦੇ ਚ ਖੜੀ ਜਾਵਾਂ।
ਹਾਂ ਖੜਦੀ ਬਾਏ ਕਰਦੀ ਜਾ ਸਾਰਿਆਂ ਨੂੰ।
ਆ ਤੁਸੀਂ ਖੜ ਜਾ।
ਆ ਬਹਿ ਜਾ।
ਇਹ ਘਰ ਖੜਾਉਣਾ ਕਿ ਇੱਥੇ ਡੈਂਪ ਤੇ?
ਉਹ ਡੈਮ ਤੋਂ ਘਰਾਂ ਛੱਡਿਆ ਆਊਗਾ ਫਿਰ ਤੈਨੂੰ, ਮੈਂ ਡੈਂਪਰ ਆ ਜਾਊਗਾ, ਕਹਿ ਦੂੰਗਾ ਕਾਲੇ ਨੂੰ ਪੁੱਛ ਲੂੰਗਾ, ਜਾਂ ਕਾਲੇ ਵਾਲੀ ਸਕੂਟਰ ਹੀ ਲੈ ਜਿਓ। ਲੈ
ਮੈਂ ਤਾਂ ਪੁੱਛ ਲਈ ਕਾਲੇ ਨੂੰ ਤਾਂ, ਕਾਲੇ ਤੇਰੀ ਸਕੂਟਰੀ ਲੈ ਕੇ ਜਾਣਾ ਕਿੱਡਾ ਉੱਚਾ।
ਹੂੰ ਚੱਲ ਚੱਲ ਹੌਲੀ ਹੌਲੀ ਚੱਲ, ਬਾਏ। ਥੱਲੇ ਤਾਂ ਕਰਤੇ, ਥੱਲੇ ਥੱਲੇ ਏਸੀ ਚੱਲ ਉੱਪਰ ਰਹਿ ਗਏ। ਭਾਈ ਥੱਲੇ ਵਾਲੇ ਨੂੰ ਕਿਆ ਕਹਿੰਦੇ, ਇਹਨੂੰ ਕਿਆ ਕਹਿੰਦੇ ਹੁੰਦੇ ਆ?
ਇਹਨੂੰ ਆਊਟਡੋਰ ਕਹਿੰਦੇ ਜੀ।
ਆਊਟਡੋਰ।
ਹਾਂਜੀ,
ਉਹਨੂੰ ਦੂਜਾ ਜਿਹੜਾ ਅੰਦਰਲਾ ਉਹਨੂੰ ਇਨਡੋਰ ਹੈ।
ਉਹ ਇਨਡੋਰ ਕਹਿੰਦੇ ਜੀ।
ਵਿੰਡੋ ਏਸੀ ਲੱਗ ਹੁੰਦਾ ਜਿਹੜਾ ਵਿੱਚੇ, ਉਹ ਤਾਂ ਸਾਰਾ ਕੁਝ ਹੁੰਦਾ।
ਉਹ ਹਾਂਜੀ, ਉਹ ਬਸ ਉਹਦਾ ਲੱਗ ਜਾਂਦਾ।
ਹੂੰ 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 ਆ ਡਾਈਕਨ ਦੇ ਲਾਏ ਹੋਣੇ ਨੇ।
ਮੁੜੀ ਜਾਂਦਾ ਵਾ, ਸਿੱਧਾ ਕਰੇ।
ਹਨੇਰਾ ਹੋ ਚੁੱਕਿਆ ਸਾਨੂੰ ਹੁਣ ਤੱਕ, ਹੁਣ ਤੱਕ ਕੰਮ ਨਿਬੜਿਆ, ਬਸ ਦਸ ਮਿੰਟ ਦਾ ਕੰਮ ਹੋਰ ਹੈ। ਇੱਕ ਹੁਣੀ ਹੁਣੀ ਨਵੀਂ ਚੀਜ਼ ਪਤਾ ਲੱਗੀ ਆ, ਇਹ ਨਾ ਏਸੀ ਵਾਲਾ ਕਸਟਮਰ ਕੇਅਰ 'ਚ ਫੋਨ ਕਰਨਾ ਪੈਂਦਾ ਤਾਂ ਚੱਲਦੇ ਆ। ਜੇ ਕਿਤੇ ਚੋਰੀ ਹੋ ਜਾਵੇ ਜਾਂ ਹੋਰ ਕੋਈ ਚੀਜ਼ ਹੋ ਜਾਵੇ, ਬੜਾ ਕੁਝ। ਇਹਦੀ ਹੁਣ ਨੰਬਰ ਟੈਲੀਫੋਨ ਮੇਰਾ ਭਰੂਗੇ, ਸਾਰਾ ਕੁਝ ਦੱਸਣਗੇ ਕਿਹਦੇ ਨਾਂ ਉੱਪਰ ਕਿਆ ਹਿਸਾਬ ਹੈ, ਉਹਨਾਂ ਕਸਟਮਰ ਕੇਅਰ 'ਚ ਪਤਾ ਕਰੋ ਫਿਰ ਚੱਲਣੇ ਇਹ। ਇੱਕ ਉਧਰ ਕੋਡ ਆਊਗਾ, ਫਿਰ ਇਹ 'ਚ ਭਰਨਾ ਪੈਣਾ, ਫਿਰ ਇਹ ਚੱਲਣੇ। ਕਿਉਂ ਤਾਂ ਹੀ ਇਹ ਚੋਰੀ ਹੋਣ ਦਾ ਖਤਰਾ ਨਹੀਂ ਹੁੰਦਾ ਨਾ। ਲਓ ਜੀ, ਫਲੈਟ ਬਾਅਦ ਚ ਤਾਂ ਪਹਿਲਾਂ ਆਪਣੇ ਸਬਸਕ੍ਰਾਈਬਰ ਮਿਲਣ ਆ ਗਏ ਤੇ ਮੈਂ ਕਿਹਾ ਇੱਥੇ ਹੀ ਆ ਜਾਓ, ਇੱਥੇ ਫਿਰ ਲੋਕੇਸ਼ਨ ਭੇਜ ਦਿੱਤੀ ਮੈਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ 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 ਹਾਂਜੀ। ਪਰ ਅੱਜ ਕਹਿੰਦੇ ਪਿੰਡ ਵੀ ਗਏ ਯਾਰ, ਪਿੰਡ ਦੇ ਬੜੇ ਔਖੇ ਹੋਏ, ਬਹੁਤ ਵੇਟ ਕਰਾਈ, ਮੈਂ ਮਾਫੀ ਮੰਗਦਾ ਤੁਹਾਤੇ ਮੈਂ।
ਹਾਂਜੀ ਹਾਂਜੀ, ਚਲੋ ਫਾਈਨਲੀ ਮਿਲ ਗਏ, ਇੰਨਾ ਹੀ ਬਹੁਤ ਹੈ।
ਹਾਂ ਹਾਂ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਤੁਸੀਂ।
ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, ਦੀਦੀ ਨੂੰ ਵੀ ਮਿਲ ਕੇ ਬਹੁਤ ਵਧੀਆ ਲੱਗਾ।
ਜੀ ਜੀ ਜੀ, ਸ਼ੁਕਰੀਆ ਸ਼ੁਕਰੀਆ ਜੀ।
ਤੇ ਹੁਣ ਤੁਸੀਂ ਆਏ ਖੁੰਨੀ ਮਾਜਰੇ, ਨੰਬਰ ਆ ਗਿਆ ਤੁਹਾਡੇ ਕੋਲ, ਤੇ ਜਦੋਂ ਵੀ ਆਓਗੇ ਸਪੈਸ਼ਲੀ ਆਇਓ ਸਾਡੇ ਘਰ।
ਜ਼ਰੂਰ ਜ਼ਰੂਰ, ਖੁੰਨੀ ਮਾਜਰੇ ਜ਼ਰੂਰ ਆਵਾਂਗੇ ਜੀ। ਅੰਬਾ ਠੀਕ ਆ, ਆ ਗਏ ਆ ਗਏ ਆ ਗਏ ਜੀ, ਜ਼ਰੂਰ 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 ਜੀ। ਲਓ ਭਾਈ, ਇਹ ਲੜਕੀ ਨੇ ਵੀ ਚੈਨਲ ਬਣਾਇਆ ਛੋਟਾ ਜਿਹਾ ਇੱਕ, ਜ਼ਰੂਰ ਸਪੋਰਟ ਕਰਿਓ। ਕਿਆ ਚੈਨਲ ਨਾਮ ਹੋ?
ਜਸਨੀਤ ਵਲੌਗ।
ਜਸਨੀਤ ਬਲੌਗ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਪਰ ਮਿਹਨਤ ਕਰੋ, ਵਧੀਆ ਵਧੀਆ ਵੀਡੀਓ ਬਣਾਓ। ਕਿਆ ਬਲੌਗ ਹੀ ਬਲੌਗ ਹੀ ਬਣਾਉਂਦੇ ਮੈਨੂੰ daily vlog ਹੈ?
ਹਾਂਜੀ।
ਠੀਕ ਹੈ ਠੀਕ ਹੈ। ਚਲੋ ਨਵੇਂ ਨਵੇਂ ਬਲੌਗਰਾਂ ਨੂੰ ਦੇਖਣਾ ਸ਼ੁਰੂ ਕਰੋ, ਹੁਣ ਤਾਂ ਅਸੀਂ ਤਾਂ ਪੁਰਾਣੇ ਹੀ ਹੋ ਗਏ, ਨਵੇਂ ਨਵੇਂ ਨੂੰ ਸਪੋਰਟ ਕਰੋ।
ਉਹ ਨਹੀਂ ਨਹੀਂ, ਪੁਰਾਣਿਆਂ ਨੂੰ ਲੋਕੀ ਜ਼ਿਆਦਾ ਦੇਖਦੇ ਨੇ, ਨਵਿਆਂ ਨੂੰ ਨਹੀਂ ਹਜੇ ਵੇਖਦੇ।
ਹਾਂ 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 ਹਾਂ, ਵੀ ਇਹਨਾਂ ਨੂੰ ਜ਼ਿਆਦਾ ਸਪੋਰਟ ਕਰੇ ਕਰੋ, ਜ਼ਿਆਦਾ ਮਿਹਨਤ ਕਰਦੇ, ਨਵੇਂ ਨਵੇਂ ਬੱਚੇ ਦੇਖ ਦੇਖ ਕੇ ਅੱਗੇ ਆਉਂਦੇ ਆ।
ਤੇ ਧੰਨਵਾਦ ਵੀਰ ਜੀ। ਹਾਂਜੀ।
ਅਸੀਂ ਤਾਂ ਕਹਿੰਦਾ ਭਾਈ ਸਾਹਿਬ ਅੱਗੇ ਜਾਣ, ਤਰੱਕੀਆਂ ਕਰਨ ਸਾਰੇ। ਲਓ ਭਾਈ, ਏਸੀ ਵਾਲੇ ਵੀਰ ਚੱਲੇ ਹੁਣ। ਸਾਡੇ ਏਸੀ ਚੱਲ ਹੁਣ ਕੱਲ੍ਹ ਨੂੰ ਕਰਾਂਗੇ, ਕਸਟਮਰ ਕੇਅਰ ਨਾਲ ਫੋਨ ਨਹੀਂ ਚੱਕਿਆ ਕਿ ਰਾਤ ਹੋ ਗਈ, ਸੌਂ ਗਏ ਹੋਣੇ ਮੈਨੂੰ ਲੱਗਦਾ। ਹਾਂ, ਮਿਲਦੇ ਫਿਰ ਕੱਲ੍ਹ ਨੂੰ, ਆ ਜਾਓ ਫਿਰ ਸੱਤ ਅੱਠ ਵਜੇ ਮਿਲਦੇ ਫਿਰ ਕੱਲ੍ਹ ਨੂੰ, ਫਿਰ ਮਿਲਦੇ ਆਪਾਂ।
ਠੀਕ ਹੈ ਜੀ, ਓਕੇ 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 ਭਾਜੀ, ਓਕੇ।
ਲਓ ਜੀ, ਦੁਬਾਰੇ ਸ਼ਿਮਲੇ ਟੇਲਰ ਕੋਲ ਆ ਗਏ ਕੱਪੜੇ ਲੈਣ। ਮੈਂ ਕਿਹਾ ਇੱਧਰ ਨੂੰ ਰੱਖੀ ਥੋੜ੍ਹੀ ਜਿਹੀ, ਜ਼ਿਆਦਾ ਨੇੜੇ ਨਾ ਲਾਈ ਬਸ ਕਿਤੇ ਨੇ। ਚੱਲ ਲੱਗਦਾ ਹੁਣ ਮੈਂ ਕਹਿੰਦਾ ਗੱਡੀ ਮੋੜਨੀ ਹੋਣੀ ਉਹਨਾਂ ਨੇ। ਕੱਲ੍ਹ ਕੱਲ੍ਹ ਅੱਗੇ ਗੱਲ ਹੈ ਨਾ, ਅੱਗੇ ਮੁੜ ਜਾਣੀ ਉਹਨਾਂ ਦੀ ਗੱਡੀ ਤਾਂ। ਬੰਨ ਮੋੜ ਲਾ ਬਸ ਸਾਈਡ ਇੱਧਰ ਨਾ ਰੱਖ ਲੈ।
ਕਿੱਥੋਂ ਤੋਂ? ਹਰਿਆਣੇ ਤੋਂ।
ਹਾਂ, ਦੇਖ ਲੈ ਕਿੰਨੀ ਦੂਰ ਦੂਰ ਤੋਂ ਟੇਲਰ ਕੋਲ ਬੰਦੇ ਆਉਂਦੇ ਭਾਈ, ਬਹੁਤ ਮਸ਼ਹੂਰੀ ਬੰਦੇ ਦੀ। ਨਿਊ ਸ਼ਿਮਲਾ ਟੇਲਰ ਸਰਚ ਕਰ ਲਿਓ, ਬਹੁਤ ਸੋਹਣੇ ਕੱਪੜੇ ਬੰਦੇ ਕੋਲ, ਬਹੁਤ ਸੋਹਣਾ ਸੀ ਹੁੰਦਾ। ਜੇ ਕਮੀ ਪੇਸ਼ੀ ਆ ਜਾਵੇ ਤਾਂ ਉਹ ਲੈ ਕੇ ਟਾਈਟ ਸ਼ਾਈਟ ਕਰਵਾ ਦਿੰਦਾ। ਰਾਤ ਦੇ ਸਾਢੇ ਅੱਠ ਹੋ ਚੁੱਕੇ ਤੇ ਵੀਰ ਹੋਣੀ ਸਾਡੀ ਵੇਟ ਕਰ ਰਹੇ ਨੇ। ਸ਼ਿਮਲਾ ਟੇਲਰ ਹੋ ਗਏ ਜੀ ਤਿਆਰ? ਸ਼ੁਕਰੀਆ ਵੀਰੇ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਇਹ ਹੋਰ ਦੇ ਕਿਸੇ ਦੇ ਉੱਪਰ ਜਿਹੜੇ ਪਰ ਆ ਸਾਡੀ ਸਾਡੇ ਸ਼ਰਟ ਇੱਕ ਇਹਨਾਂ ਪਰ ਸਟਿੱਕਰ ਲਾਏ ਨੇ, ਇਹਨਾਂ ਪਰ ਲਾਤਾ ਸਟਿੱਕਰ ਯਾਰ।
ਆ ਆ ਤੁਹਾਡੀ ਨਹੀਂ ਸ਼ਰਟਾਂ? ਅੱਛਾ, ਸ਼ਰਟਾਂ ਮੈਂ ਜਾਣ ਕੇ ਲਾਈ।
ਅੱਛਾ, ਪਤਾ ਲੱਗਿਆ ਸ਼ਿਮਲਾ ਟੇਲਰ ਦਾ ਸਟਿੱਕਰ ਲੱਗਿਆ ਹੋਇਆ, ਨਿਊ New firm.
ਨਹੀਂ, ਇਹਦੇ ਤੇ ਤਾਂ ਲੱਗੇ ਹੋਏ।
ਚਲ ਕੋਈ ਨਹੀਂ,
ਸ਼ਰਟ ਟਰਾਈ ਕਰ ਲਓ ਤੁਸੀਂ ਤੁਹਾਡੀ ਆਦੀ
ਪਾ ਕੇ ਦੇ ਲੈ, ਮੈਂ ਪਾ ਕੇ ਦੇ ਲੈ। ਮੈਂ
ਕੁੜਤਾ ਪਜਾਮਾ ਤੁਹਾਡੇ ਵਾਲਾ।
ਬਸ ਲੋੜ ਨਹੀਂ, ਮੈਂ ਹੁਣ ਤਾਂ ਠੀਕ ਹੀ ਹੋਣੀ ਆ।
ਨਹੀਂ, ਤੁਹਾਡੇ ਵਾਲਾ ਤਾਂ ਓਕੇ, ਲੈਣਾ ਟਰਾਈ ਕਰਾਉਂਦੇ ਇੱਕ ਵਾਰ।
ਹਾਂ ਹਾਂ, ਮੈਂ ਤੂੰ ਦੇਖ ਲਾ ਮਾੜਾ ਜਿਹਾ। ਮੈਂ ਭਾਈ ਦੁਬਾਰੇ ਟਾਈਟ ਕਰਾਤੀ। ਮੈਂ ਕਿਹਾ ਕਹਿੰਦਾ ਥੋੜ੍ਹੀ ਜਿਹੀ ਖੁੱਲ੍ਹੀ ਲੱਗਦੀ ਮੈਨੂੰ ਥੋੜ੍ਹੀ। ਮੈਂ ਕਹਿੰਦਾ ਹੁਣ ਜਿੱਦਾਂ ਹੁਣ ਜਾਣੀ ਥੋੜ੍ਹੀ ਜਿਹੀ ਨਾ ਵੀ ਇੰਨੀ ਕੁ ਹੋਰ ਹੋਣੀ ਚਾਹੀਦੀ ਥੱਲੇ।
ਜੀ ਜ਼ਿਆਦਾ ਲੰਬੀ ਫਿਰ ਅੱਜ ਕੱਲ੍ਹ ਜੀਨ ਦੇ ਬਾਹਰ ਕੱਢਦੇ ਆ, ਫਿਰ ਵਾਲ ਜ਼ਿਆਦਾ ਲੰਬੀ ਪਾਉਂਦੇ ਨੇ ਜੀ ਮੁੰਡੇ ਅੱਜ।
ਹਾਂ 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 ਹਾਂ, ਮੈਂ ਠੀਕ ਹੈ, ਐਂ ਤਾਂ ਲੱਗਦੀ ਹੈ। ਆਪਣੇ ਘਰ ਆ ਕੇ ਅਤੇ ਹੁਣ ਵੀਡੀਓ ਬੰਦ ਕਰੀਏ। ਗੱਡੀ ਖੜ੍ਹਾਤੀ। ਹੁਣ ਸਵੇਰੇ ਘੱਟੋ ਘੱਟ ਵੀ ਜ਼ਿਆਦਾ ਚਾਰ ਵਜੇ ਉੱਠਣਾ ਪੈਣਾ, ਤਿਆਰ ਬਰ ਹੋ ਕੇ ਅਤੇ ਫਿਰ ਫਲੈਟ 'ਚ ਜਾ ਕੇ ਏ ਸੀ ਲਾਉਣੇ ਪੈਣੇ ਆ। ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬੜਾ ਨੁਕਸਾਨ ਹੋ ਗਿਆ ਅੱਜ, ਚਲੋ ਕੋਈ ਨਹੀਂ, ਵਾਧੇ ਘਾਟੇ ਚੱਲਦੇ ਰਹਿੰਦੇ, ਜ਼ਿੰਦਗੀ ਇਹੀ ਜ਼ਿੰਦਗੀ ਹੈ, ਸੁੱਖ ਅਤੇ ਦੁੱਖ ਆਉਂਦੇ ਰਹਿੰਦੇ ਆ। ਆ ਠੀਕ ਹੈ, ਮੈਂ ਲੱਗਦੀ ਨਹੀਂ ਹੈ ਅੰਦਰ ਤਾਂ ਲੱਗੂ, ਕਿੱਥੇ ਲੱਗੂਗੀ ਇਹ? ਬੈਟਰੀ ਨਾ ਡਾਊਨ ਹੋ ਜਾਵੇ। ਹੂੰ ਚੱਲ ਠੀਕ ਹੈ। ਇਹਦੀ ਬਾਰੀ ਨਾ ਬਹੁਤ ਜ਼ੋਰ ਨਾਲ ਲਾਉਣੀ ਪੈਣੀ, ਇੰਨਾ ਝਟਕਾ ਲੱਗਦਾ ਗੱਡੀ ਨੂੰ।